ਕੋਈ ਪਿਓ ਆ ਨਾ ਤੇ ਅੱਜ ਦੱਸ ਦੀ, ਸਮਝਦਾ ਗੱਲ? ਅੱਜ ਹੁਣ ਦੱਸ, ਤੂੰ ਕਹਿ ਤੂੰ ਜੋ ਕਰਨ। ਹਾਂ, ਜੇ ਪੁੱਤ ਉਹਦੀ ਦੁਕਾਨ ਦਕੂਨ ਵੱਲ ਨੂੰ ਕਿ ਕੀ ਛੇਹਰਟੇ ਵਾਲੇ ਚੌਂਕ ਨੂੰ ਤੂੰ ਮੂੰਹ ਕਰਕੇ ਨਾ, ਤੇਰੀ ਚ ਐਸੀ ਗੋਲੀ ਮਾਰਾਂਗੇ ਜਿਹੜੀ ਸਾਰੀ ਉਮਰ ਯਾਦ ਰੱਖੇਗਾ।
ਤੂੰ ਮੇਰਾ ਭਰਾ ਜੇ ਗੱਲਾਂ ਕਰਦਾ ਭਰਾ ਮਾਰ ਲਈ, ਮੈਂ ਤੇ ਰਹਿੰਦਾ ਹੀ ਛੇਹਰਟੇ ਉੱਥੇ।
ਸਕਦਾ ਵਾ।
ਹੁਣ ਮੇਰੀ ਰਿਹਾਇਸ਼ ਹੈ, ਮੈਂ ਥੋੜੀ ਚੁੱਕ ਕੇ ਲੈ ਜਾਣੀ ਉਥੋਂ।
ਰਿਹਾਇਸ਼ ਨੂੰ ਦਾ ਨਹੀਂ ਪਤਾ, ਭੈਣ ਚੋਦ ਤੂੰ ਉਹਦੇ ਗਲ ਜਾ ਕੇ ਹਵਾ ਕਰ।
ਯਾਰ ਮੈਨੂੰ ਦੱਸੋਗੇ ਸਹੀ ਕਿਹੜਾ ਵਿਸ਼ਾਲ ਹੈ, ਮੈਨੂੰ ਤਾਂ ਪਤਾ ਹੀ ਨਹੀਂ ਇਹਦੇ।
ਤੈਨੂੰ ਪਤਾ ਹੀ ਨਹੀਂ ਆ? ਅੱਛਾ, ਤੈਨੂੰ ਪਤਾ ਹੀ ਨਹੀਂ ਆ ਵੀ ਤੁਸੀਂ ਬੰਦੇ ਦੇ ਗਲ ਪੈ ਗਏ ਹੈਂ।
ਅਸੀਂ ਗਲ ਪਏ ਨਹੀਂ, ਮੇਰੀ ਕੋਈ ਲੜਾਈ ਨਹੀਂ ਹੋਈ ਤੇ। ਕਿਹਦੇ ਨਾਲ ਗਿਆ ਹਾਂ? ਕਿਹਦੀ ਲੜਾਈ ਕਿਹਦੀ ਸੀ?
ਇੱਕ ਮਿੰਟ ਵੇਟ ਕਰ, ਦੂਜੇ ਪਾਸੇ ਫੋਨ ਹੀ ਲਾਉਣੇ, ਵੇਟ ਕਰ, ਵੇਟ।
ਤੇ ਲਾ ਲਓ ਵੀਰ, ਪਤਾ ਤੇ ਲੱਗੇ।
ਆ ਕਰ ਗੱਲ ਆ। Hello, hello, hello.
ਹਾਂਜੀ, ਹਾਂਜੀ।
ਆ ਗੱਲ ਕਰ ਲੈਣਾ ਮਾੜੀ ਜੀ ਹੁਣ।
ਹੈਲੋ।
ਚੇਤਾ ਭੁੱਲ ਗਿਆ ਈ?
ਕੌਣ ਵੀਰ?
ਵੀਰ, ਤੈਨੂੰ ਉਦੋਂ ਜਦੋਂ ਅਸੀਂ ਕਹਿੰਦੇ ਆ ਕਿ ਕੋਈ ਗੱਲ ਨਹੀਂ ਗੀ, ਉਦੋਂ ਤੂੰ ਬੜਾ ਹਵਾ ਕਰਦਾ, ਜਦੋਂ ਇੱਥੇ ਦੁਕਾਨ ਤੇ ਆ ਗਏ।
ਉਹ ਕਿਹੜਾ ਵਾ ਤੂੰ, ਮੈਨੂੰ ਦੱਸ ਸਹੀ।
ਮੈਂ ਉਹੀ ਆ, ਜਦੋਂ ਤੁਹਾਡੇ ਨਾਲ ਥਾਰ ਲੱਗੀ ਸੀ ਤੇ ਤੂੰ ਬੜਾ ਆਂਹਦਾ ਤੇਰੇ ਤੋਂ ਮੈਂ ਗੱਡੀ ਸਹੀ ਕਰਾਉਣੀ ਤੇ ਕਰਾ ਸਹੀ ਗੱਡੀ ਸਹੀ ਕਰਨਾ।
ਥਾਰ ਲੱਗੀ ਸੀ?
ਚੇਤਾ ਕਰ, ਜਨਵਰੀ ਦੀ ਗੱਲ ਆ, ਬੜੀ ਦੂਰ ਨਹੀਂ ਗਈ, ਤੇਰਾ ਤੇ ਬਹੁਤ ਤੋਂ ਸੋਚੀ ਬੈਠਾ ਵਾਂ।
ਕਿਹੜੀ ਗੱਡੀ ਸੀ?
ਉਹ ਬੜਾ ਚੇਤਾ ਭੁਲਾਈ ਬੈਠਾ ਵਾ, ਕੋਈ ਗੱਲ ਨਹੀਂ, ਤੈਨੂੰ ਚੇਤਾ ਕਰਾਉਣਾ ਮੈਂ।
ਨਹੀਂ, ਗੱਡੀ ਵੱਜੀ ਤੋਂ ਕੋਈ ਲੜਾਈ ਹੋਈ?
ਤੈਨੂੰ ਪਤਾ ਹੀ ਆ, ਤੈਨੂੰ ਕਿਹੜੀ ਭੁੱਲ ਆ?
ਆ ਤੇ ਤੁਹਾਡੀ ਗੱਡੀ ਕਿਹੜੀ ਸੀ?
ਮੇਰੀ ਵੀਰ ਗੱਡੀ, ਤੈਨੂੰ ਸਾਰੀ ਗੱਲ ਪਤਾ ਵਾ, ਤੈਨੂੰ ਸਾਰੀ ਗੱਲ ਪਤਾ, ਕੋਈ ਚੱਕਰ ਨਹੀਂ।
ਬ੍ਰੋ, ਮੇਰੀ ਸੁਣ ਗੱਲ।
ਅੱਛਾ, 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 ਜਿਹੜੀ ਉਹਨਾਂ ਦੀ ਗੱਲ ਹੋਈ ਸੀ ਦੂਜਾ ਉਹ ਕੀ ਨਾਂ ਦਾ ਯਾਰ ਉਧਰ ਦੇ, ਜਦੋਂ ਸੋਹੀ ਦੇ ਮੁੰਡਾ, ਜਿਹੜੀ ਤੁਹਾਡੀ ਬਰੀਜਾ ਗੱਡੀ 'ਚ ਗੱਡੀ ਲੱਗੀ ਸੀ।
ਉਹ ਭੈਣ ਦੀ ਬੜੇ ਸੋਈ, ਮੇਰੀ ਸੁਣ ਲੈ ਗੱਲ ਉਸਤਾਦ, ਤੈਨੂੰ ਅੱਜ ਲਾਸਟ ਕਾਲ ਹੀ, ਠੀਕ ਆ? ਤੁਸੀਂ ਬੰਦਾ ਤੁਹਾਡੇ ਨਾਲ ਰਜ਼ਾਮੰਦੀ ਕਰਦਾ ਸੀ ਤੇ ਤੁਸੀਂ ਗਾੜੀਓਂ ਕੀਤੀ ਹਵਾ, ਠੀਕ ਆ? ਆਪਾਂ ਇਹਨੂੰ ਉਹ ਬੜੇ ਚਿਰ ਦਾ ਜਵਾਕ, ਇਹਨੂੰ ਮੈਂ ਕੋਈ ਨਹੀਂ, ਜੇ ਗੱਲ 'ਚ ਨਹੀਂ ਆਉਣਾ, ਜੇ ਤੇਰੇ 'ਚ ਵਿਉ ਆ ਨਾ ਤੂੰ ਹੁਣ।
ਤੇ ਮੇਰੀ ਤੇ ਨਾ, ਇੱਕ ਮਿੰਟ, ਇਹਨੂੰ ਪੁੱਛ ਵੀ ਮੇਰੀ ਇਹਨਾਂ ਕੋਈ ਗੱਲ ਹੈਗੀ ਸੀ।
ਮੇਰੀ ਗੱਲ ਯਾਰ, ਤੈਨੂੰ ਅਸੀਂ ਫੁੱਦੂ ਹੀ ਫੋਨ ਲਾਈ।
ਮੇਰਾ ਤੇ ਇਹਨੇ ਜਾਣ ਕੇ ਨਾਂ ਲਿਆ ਵਿੱਚ, ਮੇਰਾ ਬਾਰੇ ਬਾਰੇ ਲਿਖਾਇਆ ਵੀ ਉਹ ਸਾਂਦਾ ਮੇਰਾ ਉਹ ਝੂਠਾ ਨਾਂ ਲਾਈ ਆ। ਮੇਰੀ ਤੇ ਗੱਲ ਨਹੀਂ, ਗੱਡੀ ਤੇ ਵੱਜੀ ਉਹਨਾਂ ਦੀ ਸੋਹੀ ਦੀ, ਤੇ ਉਹ ਦੂਜਾ ਮੁੰਡਾ ਹੋਰ ਹੀ ਯਾਰ ਉਧਰ ਦਾ ਸੁਲਤਾਨਵਿੰਡ ਦਾ, ਉਹਦੀ ਬਰੀਜਾ ਗੱਡੀ ਸੀ, ਇਹਨਾਂ ਦੀ ਲੱਗੀ ਗੱਡੀ ਹਨਾ ਵਿੱਚ, ਤੇ ਮੈਂ ਤੇ ਉੱਥੇ ਵੀ ਨਹੀਂ ਹੈਗਾ, ਮੈਨੂੰ ਤੇ ਇਹਨਾਂ ਬਾਅਦ 'ਚ ਸੱਦਿਆ।
ਮੇਰੀ ਸੁਣ ਲੈ ਗੱਲ, ਇੱਧਰ ਤੁਸੀਂ ਇਹਦੇ ਬੰਦੇ ਨਹੀਂ ਗਲ ਪਏ, ਤੁਸੀਂ ਪਏ ਸਾਡੇ ਗਲ। ਸਮਝਦਾ ਗੱਲ ਮੇਰੀ? ਮੇਰੀ ਸੁਣ ਲੈ ਇੱਕ ਗੱਲ ਮੇਰਾ ਭਰਾ।
ਹਾਂ।
ਤੈਨੂੰ ਮੈਂ ਫੇਰ ਦੱਸੀ ਜਾਂਦਾ ਵੀ ਤੈਨੂੰ ਤੇਰਾ ਮਾਂ ਪਿਓ ਬੜਾ ਪਿਆਰਾ ਹੋਣਾ, ਉਹਨਾਂ ਦਾ ਤੂੰ ਖੋਤੇ ਆ, ਚੰਗੀ ਗੱਲ ਆ ਵੀ ਇਹ ਰਾਹ ਦੇ ਵਿੱਚ ਨਾ ਕੋਈ ਚੱਕਰ ਨਹੀਂ ਆ। ਇਹ 300-400 ਰੁਪਈਏ ਦੀ ਗੋਲੀ ਆ ਤੇ ਤੇਰਾ ਪਤਾ ਵੀ ਨਹੀਂ ਲੱਗਣਾ ਵੀ ਕਿਧਰ ਕਿਧਰ ਚਲੇ ਗਿਆ।
ਤੂੰ ਕੋਈ ਗੱਲ ਨਹੀਂ ਮੇਰਾ ਭਰਾ, ਚੰਗਾ ਜਦੋਂ ਆਈ ਆ ਨਾ ਉਹ ਪ੍ਰਮਾਤਮਾ ਦੇ ਹੱਥ ਵਾਸਿਆ।
ਅਸੀਂ ਇਹਨੂੰ ਬੜੇ ਇਹ ਮੇਰੀ ਸੁਣ, ਉਹ ਭੈਣ ਦੀ ਪਰਮਾਤਮਾ ਦੇ ਹੱਥ ਵਾਸ।
ਮੇਰੀ ਇੱਕ ਮਿੰਟ ਗੱਲ ਸੁਣ ਲੈ ਫਿਰ ਮੇਰਾ ਭਰਾ, ਪਰਮਾਤਮਾ ਦੇ ਹੱਥ ਵਾਸਿਆ, ਠੀਕ ਆ। ਉਹ ਤੇਰੇ ਵਰਗੇ ਨਹੀਂ ਕੋਈ ਵੀ ਗੱਲ ਕਰ ਸਕਦੇ। ਬਾਕੀ ਜਿਹੜੀ ਰਹਿ ਗਈ ਗੱਲ, ਨਾ ਇਹਨਾਂ ਨਾਲ ਮੇਰੀ ਕੋਈ ਗੱਲ ਹੀ ਤੇ ਨਾ ਮੇਰਾ ਕੋਈ ਇਹਨਾਂ ਦਾ ਹੈਗਾ ਹੀ ਰੰਜਿਸ਼ ਹੀ ਨਾ ਕੁਛ। ਸਾਨੂੰ ਤੇ ਚੇਤਾ ਵੀ ਨਹੀਂ ਕਿਸੇ ਗੱਲ ਦਾ। ਇਹ ਨਜਾਇਜ਼ ਹੁਣ ਫੋਨ ਕਰਾਈ ਜਾਣ, ਫਿਰ ਇਹਦੇ ਚੜੋ ਖੱਤੀਆਂ ਤੇ ਇਹੋ ਕਰਨ ਦੇ ਫਿਰ।
ਮੇਰੀ ਗੱਲ ਸੁਣ ਲਾ, ਚੇਤਾ ਨਹੀਂ ਤੈਨੂੰ ਕਿ ਮੇਰੀ ਗੱਲ ਸੁਣ ਲਾ, ਅੱਜ ਤੈਨੂੰ ਲਾਸਟ ਇੱਕ ਵਾਰਨਿੰਗ ਆ ਬ్రో, ਠੀਕ ਆ? ਤੇਰੀ ਗੱਲ ਹੈਗੀ, ਤੇਰੀ ਨਹੀਂ ਹੈਗੀ, ਇਹ ਕਿਸੇ ਨੂੰ ਅੰਡਰ ਐਸਟੀਮੇਟ ਨਹੀਂ ਕਰੀਦਾ ਹੁੰਦਾ ਵੀ ਇਕੱਲੇ ਨੂੰ ਵੇਖ ਕੇ ਇਕੱਲੇ ਦੇ ਗੱਲ ਪੈ ਜਾਓ।
ਨਾ ਕੋਈ ਇਕੱਲੇ ਦੇ ਉੱਥੇ ਗੱਲ ਪਿਆ ਤੇ ਨਾ ਕੋਈ ਗੱਲਬਾਤ ਹੋਈ, ਉੱਥੇ ਪੁਲਿਸ ਵੀ ਸਾਰਾ ਕੁਛ ਹੀ, ਕੋਈ ਗੱਲ ਨਹੀਂ ਕਿਤੇ ਪਿਆ।
ਮੈਨੂੰ ਗਾਲੀਆਂ ਗੱਲਾਂ, ਇੱਕੋ ਮਿੰਟ ਮੇਰਾ ਭਰਾ, ਮੇਰੀ ਗੱਲ ਸੁਣ ਲਈ, ਠੀਕ ਆ? ਅਸੀਂ ਚਾਹੁੰਦੇ ਨਹੀਂ ਆ ਵੀ ਤੁਸੀਂ ਚਲੋ ਆਪਾਂ ਸਾਰੇ ਇੱਕ ਏਰੀਏ ਦੇ ਵੀ ਅਸੀਂ ਕਿਸੇ ਦਾ ਨੁਕਸਾਨ ਕਰੀਏ, ਅਸੀਂ ਕਿਸੇ ਦੇ ਗੱਲ ਪਈਏ, ਸਮਝੇ ਗੱਲ?
ਤੁਸੀਂ ਕਿੱਥੋਂ ਜੇ?
ਤੁਸੀਂ ਜਿੱਥੋਂ ਮਰਜ਼ੀ ਹੋਈਏ, ਤੂੰ ਉਹ ਛੱਡ ਹੁਣ ਤੂੰ, ਠੀਕ ਆ?
ਨਹੀਂ ਫੋਨ ਕੀਤਾ ਜੇ ਫਿਰ ਦੱਸੋ ਸਹੀ ਕਿੱਥੋਂ ਜੇ ਮੇਰਾ ਭਰਾ?
ਲੰਡਾ ਬੋਲਣ ਡਿਆ ਹਰੀਕੇ ਵਾਲਾ,
ਲੰਡਾ ਹਰੀਕੇ ਵਾਲਾ, ਮੈਨੂੰ ਤੇ ਲੱਗਦੀ ਨਹੀਂ ਉਹਦੀ ਆਵਾਜ਼ ਵੀਰ।
ਕੋਈ ਆਵਾਜ਼ ਤੈਨੂੰ ਸੁਣਾ ਦਿੰਦੇ ਆ, ਕੋਈ ਚੱਕਰ ਨਹੀਂ ਆ, ਟੈਨਸ਼ਨ ਨਾ ਲੈ, ਸਾਰੇ ਫੋਨ ਦੇ ਵਿੱਚ ਹੀ ਆ।
ਹੂੰ
ਮੇਰੀ ਸੁਣ ਗੱਲ ਭਰਾ ਮੇਰਾ, ਤੇਰਾ ਚਾਹੁੰਦੇ ਨਹੀਂ ਅਸੀਂ ਨੁਕਸਾਨ ਕਰਨਾ ਕੋਈ।
ਹੂੰ
ਅਸੀਂ ਇਹਨੂੰ ਵੀ ਬੜੇ ਟਾਈਮ ਦਾ ਸਮਝਿਆ ਵੀ ਛੱਡ ਛੱਡ ਛੱਡ, ਪਰ ਜਿਹੜੀਆਂ ਤੁਸੀਂ ਚੜੋ ਖੱਤੀਆਂ ਕਰਦੇ ਨਾ, ਇਹ ਚੰਗੀਆਂ ਗੱਲਾਂ ਨਹੀਂ ਕੋਈ, ਏਦਾਂ ਨਾ ਕਰਿਆ ਕਰੋ।
ਹੋਈ ਕਿਹੜੀ ਆ? ਜਦੋਂ ਉਹ ਗੱਲ ਹੋਈ ਸੀ ਨਾ ਗੱਡੀ ਦੀ, ਠੀਕ ਹੈ ਮੇਰਾ ਭਰਾ, ਨਾ ਮੇਰੀ ਗੱਡੀ ਨਾ ਕੁਝ, ਮੈਨੂੰ ਫੋਨ ਕਰਕੇ ਨਾ ਸੱਦਿਆ। ਮੈਂ ਤੇ ਮੁੰਡਾ ਪ੍ਰਿੰਸ ਹੀ ਪਾਂਡੇ ਸੀ, ਉਹ ਦੋ ਅਸੀਂ ਦੋਵੇਂ ਜਣੇ ਗਏ, ਠੀਕ ਹੈ। ਨਾ ਉੱਥੇ ਕੋਈ ਗੱਲਬਾਤ ਹੋਈ ਨਾ ਕੁਛ। ਇਹ ਧੱਕੇ ਮੁੱਕੀ ਹੋਏ ਨਾ, ਇਹਨੂੰ ਪੁੱਛ ਵੀ ਮੈਂ ਧੱਕਾ ਮਾਰਿਆ। ਜਿੰਨਾ ਗੱਲ ਹੋਈ ਨਾ, ਉਹਦੇ ਨਾਲ ਜਿਹੜਾ ਮੁੰਡਾ ਗੱਡੀ ਵਾਲਾ ਸੀ ਨਾ ਬਰੀਜ ਵਾਲਾ, ਉਹਦੇ ਨਾਲ ਕੋਈ ਮੋਟਾ ਜਿਹਾ ਮੁੰਡਾ ਸੀ ਟੋਪੀ ਵਾਲਾ, ਇਹਨਾਂ ਨੂੰ ਵੀ ਪਤਾ ਚੰਗੀ ਤਰ੍ਹਾਂ। ਇਹਦੇ ਕੋਲ ਨਾ ਕੈਮਰੇ ਦੀਆਂ ਵੀਡੀਓ ਕਢਾ ਕੇ ਵੇਖ ਲੈ ਮੇਰਾ ਭਰਾ ਵੀ ਸਾਬੀ ਕਿੱਥੇ ਖਲੋਤਾ ਸੀ ਤੇ ਬਾਕੀ ਸਾਰੇ ਕਿੱਥੇ ਖਲੋਤੇ ਸੀ, ਠੀਕ ਹੈ। ਤੇ ਉੱਥੇ ਮੌਕੇ ਤੇ ਪੁਲਿਸ ਆਈ ਆ।
ਕਿਹੜਾ ਮੁੰਡਾ ਬਾਬੇ? ਉਹ ਕੌਣ ਸੀ? ਉਹ ਕੌਣ ਸੀ? ਉਹ ਕਿਹੜਾ ਮੁੰਡਾ, ਦੱਸ ਮੈਨੂੰ।
ਓਏ ਉਹ ਜਿਹੜਾ ਮੁੰਡਾ ਗੱਡੀ ਵਾਲਾ, ਮੈਨੂੰ ਉਹਦਾ ਨਾਮ ਹੀ ਯਾਦ, ਉਹਦੇ ਨਾਲ ਹੀ ਉਹ ਮੁੰਡਾ।
ਤੁਸੀਂ ਐਵੇਂ ਜਾ ਕੇ ਕਿਸੇ ਦੇ ਗੱਲ ਪੈ ਗਏ ਜੀ ਉੱਥੇ।
ਤੇ ਯਾਰ ਅਸੀਂ ਪਏ ਇਹਨੂੰ ਪੁੱਛ
ਦੱਸ ਓਏ ਬਾਬੇ, ਦੱਸ
ਵੀ ਮੈਂ ਕੋਈ ਚਪੇੜ ਮਾਰੀ ਜਾਂ ਦੱਸ।
ਜਦੋਂ ਪਿਆ ਕਿਉਂ ਨਹੀਂ ਇਹਨੂੰ ਕਹਿ ਮੇਰੇ ਨਾਲ ਲਾ ਸਾਹਮਣੇ ਆ ਪਿਆ ਕਿ ਨਹੀਂ ਪਿਆ।
ਦੱਸ।
ਉਹ ਜ਼ਬਾਨ ਸੰਭਾਲ ਗੱਲ ਕਰ ਫਿਰ ਮੇਰਾ ਭਰਾ, ਠੀਕ ਆ।
ਨਹੀਂ ਨਹੀਂ, ਤੂੰ ਆਨਾ ਮੈਂ ਗੱਲ ਨਹੀਂ ਪਿਆ, ਉਹ ਕਹਿੰਦਾ ਮੈਂ ਗੱਲ ਪਿਆ ਵਾ।
ਆ ਤੇ ਪੁੱਛੋ ਇਹਨੂੰ।
ਤੇ ਦੱਸਣ ਤੇ ਡਿਆ ਉਹ, ਉਹਨੂੰ ਹੀ ਪੁੱਛ।
ਆਹੋ ਮੂੰਹ ਨਾਲ ਗੱਲ ਹੋਈ ਆ ਹਨਾ, ਬਾਅਦ ਚ ਮੁੜ ਕੇ ਇਹ ਤਾਂ ਚੱਲ ਕੇ ਆਪਣੀ ਦੁਕਾਨ ਤੇ ਚੜ ਕੇ ਤਾਂ ਉਹ ਦੂਜੇ ਜਾਣੇ ਇਹਨਾਂ ਦੀ ਚੱਕੀ ਆ ਨਾ। ਇਹ ਤੇ ਗੱਲ ਥਾਣੇ ਬਹਿ ਕੇ ਰਾਜੀ ਨਾ ਹੋਇਆ, ਸਾਰਾ ਕੁਝ ਹੋਇਆ ਉਹਨਾਂ ਦਾ ਹੋਇਆ। ਮੈਂ ਕੋਈ ਥਾਣੇ ਵੀ ਗਿਆ ਜਾਂ ਕੁਛ, ਮੇਰੀ ਕੋਈ ਗੱਲ ਹੀ ਨਹੀਂ ਹੈਗੀ। ਤੇ ਜਿਨ੍ਹਾਂ ਦੀ ਗੱਲ ਹੀ ਉਹ ਥਾਣੇ ਜਾਂਦੇ ਰਹੇ, ਉਹਨਾਂ ਰਾਜੀਨਾਮਾ ਕੀਤਾ ਇਹਨਾਂ ਸਾਰਾ ਕੁਝ
ਰਾਈ ਨਾਲ
ਹੈ।
ਭਰਾ ਜਿਹਦਾ ਕਿਸੇ ਦਾ।
ਵੀਰ, ਆਵਾਜ਼ ਨਹੀਂ ਆਉਂਦੀ ਤੇਰੀ ਸਹੀ। ਕੀ ਕਹਿੰਦੇ?
ਮੈਂ ਕਿਹਾ ਰਾਜ਼ੀਨਾਮਾ ਮੇਰਾ ਹੋਇਆ ਹੀ ਨਹੀਂ ਆ ਕਿਸੇ ਦਾ।
ਕਿਉਂ, ਤੁਹਾਡਾ ਰਾਜੀਨਾਮਾ ਹੋਇਆ ਨਹੀਂ ਉਹਨਾਂ?
ਤੂੰ ਮੈਨੂੰ ਰਾਜ਼ੀਨਾਮਾ ਵਿਖਾ ਦੇ, ਉਹਨਾਂ ਨੂੰ ਆਪਣੇ ਯਾਰਾਂ ਨੂੰ ਫੋਨ ਲਾ ਲੈ, ਪੁੱਛ ਹੋਇਆ ਰਾਜ਼ੀਨਾਮਾ।
ਯਾਰ, ਕੀ ਮੁੰਡੇ ਦਾ ਨਾਂ ਸੀ ਯਾਰ ਜਿਹਦੀ ਗੱਡੀ ਸੀ ਯਾਰ? ਤੈਨੂੰ ਵੀ ਪਤਾ ਹੀ ਹੋਣਾ ਵਾ ਜੇ ਉੱਥੇ ਲਿਖਾਇਆ ਹੈ ਤੁਸੀਂ।
ਹੈਲੋ ਹੈਲੋ, ਗੱਲ ਸੁਣ ਮੇਰੀ ਸਾਬੀ।
ਹਾਂਜੀ।
ਤੇਰੇ 'ਚ ਵਿਉ ਆ, ਤੇਰੇ 'ਚ ਵਿਉ ਹੈਗਾ ਕੋਈ? ਦੱਸ ਮੈਨੂੰ।
ਇਹ ਤੂੰ ਮੇਰਾ ਭਰਾ ਨਾ ਲੜਨ ਵਾਲੀਆਂ ਗੱਲਾਂ ਕਰਨੇ ਆ, ਜਿਹੜਾ ਵੀ ਆ ਠੀਕ ਆ।
ਨਹੀਂ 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 ਨਹੀਂ, ਤੇਰੇ
ਨਹੀਂ, ਤੂੰ ਗੱਲ ਇਹੋ ਗੱਲ ਕਰਨਾ ਮੇਰਾ ਭਰਾ ਨਾ।
ਛੱਡ, ਤੇਰੇ 'ਚ ਵਿਉ ਹੈਗਾ ਕੋਈ?
ਵਿਉ ਵਾਲੀ ਮੇਰੀ ਕੋਈ ਇਹਨਾਂ ਦੁਸ਼ਮਣੀ ਆ? ਜਿੰਨਾ ਮੇਰਾ ਕੋਈ ਹੋਊਗਾ ਵੈਰ ਵਿਰੋਧ, ਠੀਕ ਨਹੀਂ, ਉਹਦੇ ਨਾਲ ਰੱਖਾਂਗੇ ਪੂਰਾ। ਮੇਰਾ ਤੇ ਨਾਲ ਕੋਈ ਗੱਲ ਹੀ ਨਹੀਂ।
ਰੋਜ਼ ਸਾਰਾ ਕੁਝ, ਤੇਰੇ 'ਚ ਵਿਉ ਹੈਗਾ ਕੋਈ?
ਮੇਰੇ ਇੱਕ ਮਿੰਟ ਗੱਲ ਸੁਣ, ਮੇਰਾ ਇਹਨਾਂ ਪ੍ਰਤੀ ਕੋਈ ਨਹੀਂ ਹੂੰ। ਬਾਕੀ ਜਿੰਨਾ ਨਾਲ ਜੇ ਕੋਈ ਮੇਰੀ ਕੋਈ ਗੱਲ ਹੋਊਗਾ।
ਪ੍ਰਤੀ ਹੈਗਾ ਫਿਰ ਸਾਡੇ ਪ੍ਰਤੀ ਆ।
ਤੇਰੇ ਨਾਲ ਮੇਰਾ ਕਾਹਦਾ ਮੇਰਾ ਭਰਾ? ਨਾ ਮੈਂ ਤੈਨੂੰ ਜਾਣਾ ਨਾ ਬੁੱਝਾਂ, ਦੱਸ।
ਸੁਣ ਲੈ ਗੱਲ ਉਸਤਾਦ, ਇੱਧਰ ਗੱਲ ਸੁਣ, ਤੂੰ ਜਿਹੜੀਆਂ ਤੂੰ ਗੱਲਾਂ ਕਰਦਾ ਬੜਾ ਸਿਆਣਾ ਵਾ ਤੂੰ, ਸਮਝਦਾ ਸਾਰੀ ਗੱਲ। ਤੂੰ ਬਦਮਾਸ਼ੀ 'ਚ ਪੈਰ ਰੱਖਦਾ, ਤੈਨੂੰ ਪਤਾ ਵੀ ਆ ਵੀ ਕੋਈ ਖੇਡਣ ਡਿਆ ਕਿੱਥੇ, ਕੋਈ ਖੇਡਣ ਡਿਆ। ਸਾਡਾ ਵੀਰ, ਅਸੀਂ ਚਾਹੁੰਦੇ ਨਹੀਂ ਵੀ ਕਿਸੇ ਹਾੜੇ ਜਿੱਥੇ ਤੁਸੀਂ ਖੇਡਣ ਮੱਲਣ ਡਿਆ, ਆਪਾਂ ਉਧਰਲੇ ਪਾਸੇ ਨਹੀਂ ਜਾਣਾ ਚਾਹੁੰਦੇ। ਪਤਾ ਕੀ ਚੱਕਰ ਆ ਮੇਰਾ ਭਰਾ? ਇਹ ਬੰਦੇ ਨੇ ਸਾਨੂੰ ਫੋਨ ਲਾਇਆ, ਠੀਕ ਆ? ਇਹ ਸਾਡਾ ਨਿੱਕਾ ਭਰਾ ਵਾ। ਅਸੀਂ ਇਹਨੂੰ ਕਿਹਾ, ਪਤਾ ਕੀ, ਇਧਰੇ ਗੱਲ ਸੁਣ, ਜੇ ਹੁਣ ਆਪਾਂ ਅਸੀਂ ਸਾਰੇ ਭਰਾ ਬੈਠੇ ਸੀ, ਤੈਨੂੰ ਫੋਨ ਲਾਉਣੇ, ਤੇਰਾ ਫੋਨ ਟੈਪ ਹੋ ਗਿਆ, ਤੇਰੀ ਪੁਲਿਸ ਨੇ ਮੁੰਡ ਫਾੜ ਦੇਣੀ। ਸਮਝਦਾ ਗੱਲ ਮੇਰੀ? ਵੀ ਭੈਣ ਚੋਦ ਤੈਨੂੰ ਉਹਨਾਂ ਬੰਦਿਆਂ ਦਾ ਕਿੱਥੋਂ, ਤੈਨੂੰ ਪਤਾ ਸਾਰਿਆਂ ਬੰਦਿਆਂ ਦੀ ਆਵਾਜ਼ ਟੈਪ ਤੇ ਲੱਗੀ ਆ। ਜੇ ਹੁਣ ਬਾਈ ਜੀ, ਜੇ ਹੁਣ ਜੇ ਤੇਰੇ 'ਚ ਵਿਉ ਆ ਕੋਈ ਹੁਣ ਦੱਸ ਦੇ। ਪਰ ਬਾਈ ਜੀ, ਤੁਸੀਂ ਸਾਡੇ ਬੰਦੇ ਦੇ ਚੜੋ ਖੱਤੀ ਕਰਕੇ ਗਏ। ਇਹ ਜੇ ਠੋਕਣ ਠਕਾਉਣ ਵਾਲਾ ਕੰਮ ਹੁੰਦਾ ਸੀ ਕਿਹਾ ਚੱਲ।
ਵਿਸ਼ਾਲ ਨੂੰ ਨਾ ਇਹ ਮੇਰੀ ਇੱਕ ਮਿੰਟ ਗੱਲ ਸੁਣ, ਜਿਹੜਾ ਵਿਸ਼ਾਲ ਹੈ ਵੀ ਹਨਾ ਮੁੰਡਾ ਚੱਕੀ ਵਾਲਾ, ਜਿਹਨੇ ਜਿਹੜਾ ਗੱਲ ਕਰਦੇ ਤੁਹਾਡੇ ਨਾਲ ਨਾ, ਇਹਨੂੰ ਪੁੱਛੀ ਮੇਰਾ ਭਰਾ ਵੀ ਜਿਹੜਾ ਇਹਦਾ ਹੈਗਾ ਨਾ ਕੋਈ ਰੰਮੀ ਰੰਮੀ ਮਾਮਾ ਜੀ ਇਹਦੇ ਜਾਂ ਕੁਛ ਹਨਾ।
ਨਾ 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 ਵੀਰ ਸੋਹਣਿਆ, ਇਧਰੇ ਗੱਲ ਸੁਣ, ਤੇਰਾ ਕੱਲੇ ਬੰਦੇ ਦਾ ਨਾਂ ਆਇਆ, ਉਹਨੇ ਸਿਰਫ ਇੱਕ ਗੱਲ ਕਹੀ ਵੀ ਆਹ ਬੰਦਾ ਸਿਰਫ ਮੇਰੇ ਤੇ ਚੜੋ ਖੱਤੀ ਕਰਕੇ ਗਿਆ। ਤੂੰ ਹੁਣ ਕਹਿਣ ਡਿਆ ਨਹੀਂ ਕੀਤੀ। ਠੀਕ ਆ ਵੇ ਮੇਰਾ ਭਰਾ, ਪਤਾ ਕੀ ਚੱਕਰ ਆ? ਅਸੀਂ ਚਾਹੁੰਦੇ ਨਹੀਂ ਆ ਕੋਈ ਕਿਸੇ ਦਾ ਨੁਕਸਾਨ ਹੋਵੇ, ਕੋਈ ਕਿਸੇ ਦਾ ਮਤਲਬ
ਇਹਨੂੰ ਚੱਲ ਮੰਨ ਲਾ, ਮੇਰੀ ਇੱਕ ਮਿੰਟ ਗੱਲ ਸੁਣ।
ਮੇਰੀ ਗੱਲ ਸੁਣ ਲੈ ਵੀਰ ਮੇਰਾ ਇੱਕ ਮਿੰਟ। ਠੀਕ ਆ, ਪਤਾ ਕੀ ਚੱਕਰ ਆ? ਅਸੀਂ ਵੀ ਇੱਥੋਂ ਗਏ, ਅਸੀਂ ਸਾਰਾ ਕੁਝ ਕਰਕੇ ਗਏ, ਅਸੀਂ ਹੋਰ ਕਿਸੇ ਪਾਸੇ ਤੁਰੇ ਫਿਰਦੇ ਆ, ਇਧਰਲੇ ਪਾਸੇ ਸਾਨੂੰ ਨਾ ਲੈ ਕੇ ਆ ਵੀਰ ਮੇਰਾ। ਤੂੰ ਇਧਰ, ਹੈਲੋ ਵਿਸ਼ਾਲ, ਇਹ ਤੇਰੇ ਗਲ ਪਿਆ ਵਾ? ਇੱਕ ਮਿੰਟ ਚੁੱਪ ਕਰੀ ਬਾਬੇ। ਤੂੰ ਕਹਿੰਦਾ ਨਹੀਂ ਗਲ ਪਿਆ, ਤੂੰ ਕਹਿੰਦਾ ਨਹੀਂ ਪਿਆ? ਤੂੰ ਕਹਿੰਦਾ ਪਿਆ ਵਾ ਕਿ ਨਹੀਂ ਪਿਆ?
ਇਹਨੂੰ ਕਹੋ ਨਾ, ਜਿਹੜੀ ਇਹਦੀ ਕੈਮਰੇ ਦੀਆਂ ਵੀਡੀਓ ਸੀ ਨਾ ਜਿਹੜੀਆਂ ਥਾਣੇ ਦਿੱਤੀਆਂ, ਉਹਨਾਂ 'ਚ ਹੀ ਪੁੱਛ ਲਾ, ਉਹਨਾਂ 'ਚ ਵੇਖ ਲਾ।
ਮੇਰੀ ਭਰਾ ਮੇਰਾ, ਹੁਣ ਆਪਾਂ ਭਰਾਵਾਂ ਤੌਰ ਤੇ, ਇੱਕ ਮਿੰਟ, ਭਰਾਵਾਂ ਤੌਰ ਤੇ ਗੱਲ ਕਰਦੇ ਨਾ।
ਆਪਾਂ ਭਰਾਵਾਂ, ਤੂੰ ਭਰਾ ਬਣ ਕੇ ਗੱਲ ਕਰਨ ਡਿਆ ਨਾ ਸਾਡਾ।
ਬਿਲਕੁਲ ਬਿਲਕੁਲ, ਕਰੋ ਤੁਸੀਂ।
ਹਾਂ, ਹੁਣ ਉਹ ਕਹਿੰਦੇ ਸਾਡੇ ਗਲ ਪਿਆ, ਉਹਨੂੰ ਕਿਹਾ ਵੀਰ ਆਪਾਂ ਹੈਗੇ ਭਰਾ, ਅੱਜ ਤੋਂ ਤੇਰੀ ਮੇਰੀ ਖਤਮ, ਜਿਹੜੀ ਸਾਡੇ ਤੋਂ ਗਲਤੀ ਹੋਈ ਆ ਮਾਫੀ, ਜੇ ਇੱਥੇ ਗੱਲ ਖਤਮ ਕਰੋ।
ਉਹ ਮੇਰੀ ਜਾਨ, ਮੇਰੀ ਇੱਕ ਮਿੰਟ ਗੱਲ ਸੁਣ, ਮੇਰੀ ਇੱਕ ਮਿੰਟ ਗੱਲ ਸੁਣੋ ਹਨਾ।
ਮੈਂ ਨਹੀਂ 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 ਨਹੀਂ, ਹੁਣ ਤੂੰ ਇੰਨੀ ਸਾਡੀ ਇੱਜ਼ਤ ਰੱਖਦਾ ਕਿ ਨਹੀਂ ਰੱਖਦਾ? ਬਸ ਨਹੀਂ ਨਹੀਂ ਨਹੀਂ, ਆਪਾਂ ਇੱਥੇ ਗੱਲ ਖਤਮ ਕਰਦੇ, ਮੈਂ ਤੇਰੀਆਂ ਸਾਰੀਆਂ ਸੁਣੂੰਗਾ, ਤੈਨੂੰ ਦੱਸਾਂਗੇ ਵੀ ਤੈਨੂੰ ਫੋਨ ਲਾਇਆ, ਕੋਈ ਚੱਕਰ ਨਹੀਂ ਜੱਟਾ, ਜੇ ਕਿਤੇ ਜ਼ੋਰ ਹੀ ਬੰਦ ਕਰ ਦਾਂਗੇ ਅੰਮ੍ਰਿਤਸਰ ਚ ਸਾਰਿਆਂ ਦੀ, ਸਮਝਦਾ ਗੱਲ ਮੇਰੀ?
ਮੇਰੀ ਗੱਲ ਤੇ ਸੁਣ ਮੇਰਾ ਭਰਾ।
ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਉਹ ਬੰਦਾ ਹੁਣ ਫੋਨ ਤੇ ਆ, ਤੂੰ ਕਹਿ ਵੀਰ ਜੋ ਹੋ ਗਿਆ ਗਲਤੀ ਵਲਤੀ ਮਾਫ, ਆਪਾਂ ਭਰਾ ਵਾਂ, ਮੈਂ ਕਹਿੰਦਾ ਗਲਤੀ ਵਲਤੀ ਮਾਫ, ਇਹਨਾਂ ਕੋਈ ਵੱਡੀ ਗੱਲ ਨਹੀਂ ਜੇ ਭਰਾ ਵਾਂ ਤੇ। ਜੇ ਤੂੰ ਅੜਦਾ ਤੇ ਫਿਰ ਤੂੰ ਅੜ ਜਾ, ਹੁਣ ਕੋਈ ਚੱਕਰ ਨਹੀਂ ਆ। ਹੁਣ ਬਸ ਤੈਨੂੰ ਫੋਨ ਆਪਾਂ ਲਾਸਟ ਹੀ ਲਾਇਆ।
ਠੀਕ ਹੈ, ਹੁਣ ਮੇਰੀ ਸੁਣੇਗਾ ਮੇਰਾ ਭਰਾ?
ਤੂੰ ਮੈਂ ਤੈਨੂੰ ਪਹਿਲਾਂ ਤੋਂ ਹੀ ਤੁਹਾਡੀ ਦੋਵਾਂ ਦੀ ਨਿਬੇੜਨੀ, ਤੂੰ ਬਸ ਕਹਿ ਗੱਲ ਖਤਮ। ਵੀਰ ਗਲਤੀ ਵਲਤੀ ਮਾਫ।
ਆ ਮੇਰੀ ਤੇ ਗੱਲ ਸੁਣ ਲਾ ਹੁਣ ਮੇਰਾ ਭਰਾ, ਹੁਣ ਜੇ ਭਰਾ ਹੀ, ਜੇ ਮੇਰੀ ਗੱਲ ਸੁਣੋ, ਭਰਾ ਸਮਝ ਕੇ ਗੱਲ ਕਰਨ ਦੇ ਹੈ ਨਾ, ਹੁਣ ਮੇਰੀ ਗੱਲ ਤੇ ਸੁਣ ਲਾ।
ਨਹੀਂ, ਮੈਂ ਤੇਰੀ ਗੱਲ ਸੁਣਦਾ, ਤੂੰ ਕਹਿ ਪਹਿਲਾਂ ਵੀਰ। ਆ ਚੱਲ ਦੱਸ ਦੱਸ ਦੱਸ।
ਇਹਨਾਂ ਨਾਲ ਜਦੋਂ ਗੱਲ ਹੋਈ ਨਾ ਹਨਾ, ਠੀਕ ਹੈ, ਮੈਂ ਉੱਥੋਂ ਚਲ ਗਿਆ, ਬਾਅਦ ਚ ਮੁੜ ਕੇ ਇਹ ਗੱਲਬਾਤ ਹੋਈ ਜਾਂਦੇ ਵੀ ਤੇਰਾ ਨਾਂ ਨਾ ਲਿਖਾਤਾ।
ਹਾਂ ਹੂੰ,
ਮੈਂ ਵੀ ਮੇਰਾ ਕਾਹਦਾ ਲਿਖਾਤਾ?
ਹਾਂ
ਹੁਣ ਮੰਨ ਲਓ ਵੀਰ ਤੁਸੀਂ ਕਿਤੇ ਜਾਂਦੇ, ਤੁਹਾਡੀ ਕਿਤੇ ਗੱਡੀ ਲੱਗ ਗਈ ਹਨਾ, ਤੁਹਾਡੀ ਬਹਿਸ ਬਸਾਈ ਹੋ ਗਈ ਹਨਾ, ਠੀਕ ਹੈ, ਤੁਸੀਂ ਕਿਸੇ ਆਪਣੇ ਸੱਜਣ ਨੂੰ ਸੱਦ ਲਿਆ ਤੇ ਉਹ ਉਹਨੂੰ ਜਾਣਦਾ ਵੀ ਨਹੀਂ, ਪਛਾਣਦਾ ਨਹੀਂ।
ਹਾਂ ਹਾਂ ਹਾਂ।
ਲਵ ਨੇ ਮੈਨੂੰ ਕਿਹਾ ਉੱਥੇ ਮੁੜ ਕੇ ਦੂਜਾ ਆ ਰਫੀ ਵੀ ਆਇਆ ਹਨਾ, ਰਫੀ ਕਹਿੰਦਾ ਵੀ ਆਪਣੇ ਸੱਜਣ ਆ ਨਾ, ਭਰਾ ਵਾ, ਤੁਸੀਂ ਜਾਓ ਸਾਬੀ ਵੀਰ ਹਨਾ, ਅਸੀਂ ਚੱਲ ਗਏ। ਆਹ ਗੱਲ ਹੋਈ, ਠੀਕ ਹੈ। ਫਿਰ ਰਹਿ ਗਈ ਦੂਜੀ ਗੱਲ ਹਨਾ, ਜਿਹੜੇ ਇਹਦੇ ਹੈਗੇ ਰੰਮੀ ਕਾਉਂਸਲਰ ਹੈ ਹਨਾ, ਇਹਦਾ ਕੋਈ ਮਾਮਾ ਜੀ ਕਿ ਕੌਣ ਹੈ ਹਨਾ, ਮੈਂ ਉਹਨਾਂ ਨੂੰ
ਇੱਕ ਮਿੰਟ, ਤੈਨੂੰ ਇੱਥੇ ਤੈਨੂੰ ਮੈਂ ਗੱਲ ਦੱਸਦਾ ਬ్రో, ਚਲੋ ਮਾਂ ਇਹਨਾਂ ਰੁਪਈਆਂ ਰੁਪਈਆਂ ਦੀ ਅਸੀਂ ਕਿਸੇ ਨੂੰ ਨਹੀਂ ਜਾਣਦੇ। ਮਾਂ ਦੀ ਮਾਰੀ ਯਾਰ ਕੀ ਖਾਲਸਾ ਕਾਲਜ ਪ੍ਰਧਾਨਗੀ ਸੀ, ਠੀਕ ਆ, ਸਾਡਾ ਭਰਾ ਜੈਸਲ, ਉਹਨੇ ਕਿਹਾ ਮਾਂ ਦੀ ਮਾਰੀ ਪੋਸਟਰ ਨਹੀਂ ਲੱਗਣ ਦਿੰਦਾ, ਮਾਂ ਦੀ ਮਾਰੀ ਕਿਸੇ ਨੇ ਖਾਲਸਾ ਕਾਲਜ ਪੋਸਟਰ ਲਾਇਆ ਯਾਰ ਕੀ ਪ੍ਰਧਾਨਗੀ ਨਹੀਂ ਹੋਣ ਦਿੱਤੀ ਉੱਥੇ ਅਸੀਂ। ਜੇ ਨਹੀਂ ਹੋਣ ਦਿੱਤੀ ਤਾਂ ਨਹੀਂ ਹੋਣ ਦਿੱਤੀ, ਜੇ ਤੁਸੀਂ ਸਾਡੇ ਅੱਗੇ ਅੜਨ ਨਹੀਂ ਲੱਗੇ, ਸਮਝਦਾ ਨਾ ਗੱਲ ਮੇਰੀ? ਪਰ ਉਹ ਹੁਣ ਹੋਰ ਹੋ ਗਿਆ, ਹੋਰ ਲੈਵਲ। ਪਰ ਮੈਂ ਤੈਨੂੰ ਕਹਿੰਦਾ ਵੀਰ ਮੇਰਾ, ਇੱਥੇ ਗੱਲ ਖਤਮ ਹੁੰਦੀ ਆ। ਵਿਸ਼ਾਲੋ ਵਿਸ਼ਾਲ ਸੁਣ ਲਿਆ ਤੂੰ?
ਹੂੰ।
ਹਾਂ ਬਾਈ ਜੀ, ਇੱਥੇ ਕਹਿ ਵੀਰ ਗਲਤੀ ਵਲਤੀ ਮਾਫ, ਆਪਾਂ ਫੋਨ ਕੱਟਣ ਲੱਗੇ, ਤੇਰੇ ਨਾਲ ਮੈਂ ਇਕੱਲੇ ਨਾਲ ਗੱਲ ਕਰ।
ਪਰ ਵੀਰ ਇੱਕ ਮਿੰਟ ਮੇਰੀ ਗੱਲ ਸੁਣ, ਜਿਹੜੀ ਗੱਲ ਦੀ ਮੇਰੀ ਇੱਕ ਮਿੰਟ ਗੱਲ ਸੁਣ, ਮੇਰੀ ਕੋਈ ਗੱਲ ਨਹੀਂ, ਕੋਈ ਮੇਰੀ ਲੜਾਈ ਹੋਵੇ ਨਾ ਜਾਂ ਕੁਛ।
ਤੂੰ ਵੀ ਇੱਕ ਮਿੰਟ ਬ్రో, ਤੂੰ ਇਹਦੇ ਗੱਲ ਸੁਣ ਮੇਰੀ ਇੱਕ ਮਿੰਟ, ਤੂੰ ਇਹਦੇ ਗਲ ਪਿਆ, ਇਹ ਗੱਲ ਦਾ ਗਿਲਾ ਸਾਨੂੰ।
ਓਏ ਗੱਲ ਪਿਆ ਹੀ ਨਹੀਂ, ਤੁਸੀਂ ਸੁਣ ਤੇ ਦੇ ਨਹੀਂ ਫਿਰ ਪੂਰੀ। ਇਹਦੇ ਕੋਲ ਵੀਡੀਓ ਮੰਗਾ ਲਾ ਮੇਰਾ ਭਰਾ, ਵੀ ਜੇ ਕੋਈ ਇਹਦੇ ਚਪੇੜ ਵੱਜੀ ਹੋਵੇ, ਜੇ ਇਹਦੇ ਗਲੇ ਨੂੰ ਹੱਥ ਲੱਗਾ ਹੋਵੇ, ਜੇ ਕੁਛ ਵੀ, ਇਹਦੇ ਕੋਲ ਤਾਂ ਵੀਡੀਓ ਹੈਗੀ ਨਾ, ਇਹਦੇ ਫੋਨਾਂ 'ਚ ਹੈਗੀ ਆ।
ਦੱਸ ਦੱਸ ਵਿਸ਼ਾਲ ਪਿਆ ਕਿ ਨਹੀਂ?
ਹੈਂ?
ਤੁਸੀਂ ਇਹਨੂੰ ਇੰਨੀ ਗੱਲ ਕਿਉਂ, ਗੱਲ ਸੁਣਿਓ। ਹੈਲੋ।
ਹਾਂਜੀ, ਸੁਣ ਡਿਆ, ਸੁਣ ਡਿਆ, ਉਹ ਵੀ ਸੁਣ ਡਿਆ।
ਇਹਨੂੰ ਆਖੋ ਜਦੋਂ ਤੇਰੀ ਗੱਡੀ 'ਚੋਂ ਇੱਕ ਮੁੰਡਾ ਨਿਕਲਿਆ ਸੀ ਲਵ, ਜਿਹੜਾ ਸਾਡਾ ਰਿਸ਼ਤੇਦਾਰੀ 'ਚੋਂ ਆ, ਭਰਾ ਵਾ ਮੇਰਾ।
ਹਾਂ।
ਉਹਨੇ ਇਹਨੂੰ ਆਖਿਆ ਕਿ ਪਾਸੇ ਹੋ ਜਾਓ, ਭਰਾ ਵਾ ਆਪਣਾ।
ਹਾਂ।
ਇਹਨੇ ਪਹਿਲੇ ਤੇ ਮਾਰਿਆ ਤਾਂ ਹੀ ਸਾਰੇ ਗਾਂਹ ਵਧੇ, ਨਹੀਂ ਤੇ ਪਹਿਲਾਂ ਕਿਹੜੀ ਗੱਲ ਹੋਈ, ਜਦੋਂ ਗੱਡੀ ਵੱਜੀ ਉਦੋਂ ਮੇਰੇ ਗਲ ਪੈ ਜਾਂਦੇ।
ਯਾਰ ਅਸੀਂ ਉਦੋਂ ਹੈਗੇ ਉੱਥੇ, ਅਸੀਂ ਉਦੋਂ ਹੈਗੇ ਹਾਂ, ਅਸੀਂ ਤੇ ਲਵ ਨਹੀਂ ਇਕੱਠੇ ਬੈਠੇ ਹਾਂ।
ਹਾਂ ਬ్రో, ਦੱਸ ਹੁਣ। ਹੈਂ?
ਮੈਂ ਪ੍ਰਿੰਸ ਪਾਂਡੇ ਵਾਲਾ ਬੈਠਾ, ਲਵ ਨੇ ਮੈਨੂੰ ਫੋਨ ਕੀਤਾ ਵੀ ਆਹ ਗੱਲ ਹੋਈ ਆ ਉੱਥੇ, ਸੋਈ ਉਹਨਾਂ ਦਾ ਫੋਨ, ਸੋਈ ਹੋਣੀ ਉਹਨੂੰ ਲਿਖਿਆ ਆਏ ਨਾਲ, ਜਦੋਂ ਯੂ ਟਰਨ ਮਾਰ ਕੇ ਤੇ ਗਾੜੀਆਂ ਆਏ, ਠੀਕ ਹੈ। ਮੈਂ ਤੇ ਉੱਥੇ ਵੀ ਨਹੀਂ ਹੈਗਾ, ਮੈਂ ਤੇ ਪ੍ਰਿੰਸ ਪਾਂਡੇ ਵਾਲਾ, ਮੈਂ ਤੇ ਪ੍ਰਿੰਸ ਆਏ ਦੋਵੇਂ।
ਕੀ ਦੱਸ ਮੈਨੂੰ ਪਤਾ। ਤੈਨੂੰ ਉਹਨੇ ਪਹਿਲੋਂ ਆਖਿਆ ਕਿ ਆਪਣਾ
ਵੀਰੋ ਬਾਅਦ ਚ ਗੱਲ ਹੋਈ ਆ, ਜਦੋਂ ਤੂੰ ਇੰਨੀ ਗੱਲ ਕਹੀ ਨਾ, ਜਿਹੜੀ ਗੱਲ ਸਹੀ ਹੋਈ ਉੱਥੇ ਹਨਾ, ਤੂੰ ਕਹੀ ਗਈ ਵੀ ਅਸੀਂ ਖਾਨਾ ਬਦੋਸ਼ਾਂ ਜਾਂ ਕੁਛ ਹਨਾ, ਗੱਲ ਉੱਥੇ ਹੀ ਹੋਈ ਨਾ ਵੀ ਜਦੋਂ ਕਿਹਾ ਵੀ ਖਾਨਾ ਬਦੋਸ਼ਾਂ ਜਾਂ ਕੁਛ ਆ, ਤੇ ਮੈਂ ਤੈਨੂੰ ਕਿਹਾ ਮੈਂ ਵੀ ਖਾਨਾ ਬਦੋਸ਼ ਵਾਲੀ ਕਿਹੜੀ ਗੱਲ ਹੋਈ ਹਨਾ, ਵੀ ਮੈਂ ਮਾਮਾ ਉਹ ਖਾਨਾ ਬਦੋਸ਼ ਨੇ ਜਿਹੜੀ ਗੱਲ ਉਹ ਕਰੋ ਹੈਂ।
ਚੱਲ ਬਰੋ ਫਿਰ ਇੱਕ ਗੱਲ, ਇਧਰੇ ਗੱਲ ਸੁਣੋ, ਇਧਰੇ ਗੱਲ ਸੁਣੋ। ਤੁਸੀਂ ਬੰਦੇ ਦੇ ਚੜੋ ਖੱਤੀ ਕੀਤੀ ਆ, ਤੁਸੀਂ ਇਹ ਗੱਲ ਦੀ ਮੰਨਦੇ ਆ ਵੀ ਚਲੋ ਆਪਣਾ ਭਰਾ ਵਾ ਜਾਂ ਗਲਤੀ ਗਲਤੀ ਮਾਫ।
ਅਸੀਂ ਇੱਕ ਮਿੰਟ, ਜਿਹਦੀ ਹੋਊਗੀ ਗੱਲ, ਜਿਹਦੇ ਨਾਲ ਹੋਊਗੀ ਇਹਨਾਂ ਦੀ ਹਨਾ, ਠੀਕ ਹੈ, ਜਿਹਦੀ ਗੱਡੀ ਲੱਗੀ ਉਹਨਾਂ ਭਾਵੇਂ ਕੀਤੀ ਹੋਵੇ ਜਾਂ ਕੁਛ ਆ, ਉਹਨਾਂ ਦਾ ਮੁੰਡਾ ਇਹਨਾਂ ਦੇ ਗਲ ਪਿਆ ਸੀ, ਠੀਕ ਆ, ਸਾਡਾ ਕੋਈ ਲੈਣ ਦੇਣ ਨਹੀਂ ਸੀ, ਠੀਕ ਆ।
ਯਾਰ ਤੂੰ ਇਹਦਾ ਬਾਬੇ ਇਹਦੇ, ਓਏ ਹੈਲੋ ਹੈਲੋ ਵੀਰ, ਹੈਲੋ ਵੀਰ, ਇਧਰ ਹੈਲੋ ਵੀਰ, ਮੇਰੀ ਗੱਲ ਸੁਣ ਇੱਕ ਮਿੰਟ।
ਇੱਕ ਮਿੰਟ ਮੇਰਾ ਭਰਾ, ਸੱਜਣਾ ਮਗਰ ਸੱਜਣ ਹੀ ਹੁੰਦੇ ਆ, ਤੁਸੀਂ ਵੀ ਸੱਜਣ ਪਾਲੇ ਜਾਂ ਕੁਛ, ਤੁਹਾਨੂੰ ਵੀ ਪਤਾ ਹੀ ਆ, ਠੀਕ ਆ।
ਸਾਰੀਆਂ ਗੱਲਾਂ, ਮੇਰੀ ਗੱਲ ਸੁਣ ਇੱਕ ਮਿੰਟ ਯਾਰ, ਸਾਰੀਆਂ ਗੱਲਾਂ ਤੂੰ
ਤੇ ਨਾ ਮੇਰੇ ਕੋਈ ਉਦੋਂ ਦੀ ਦਿਮਾਗ 'ਚ ਹੀ ਨਾ ਕੁਛ ਹੀ, ਮੈਂ ਤੇ ਨਾ ਇਹਨਾਂ ਨੂੰ ਜਾਣਾ ਨਾ ਪਛਾਣਾ, ਠੀਕ ਹੈ ਨਾ।
ਯਾਰ ਮੇਰੀ ਹੈਲੋ, ਮੇਰੀ ਗੱਲ ਸੁਣ ਭਰਾ ਮੇਰਾ, ਸਾਰੀਆਂ ਗੱਲਾਂ ਦਾ ਢੂਆ ਮਾਰ।
ਮੈਂ ਉਹਨੂੰ ਰੰਮੀ ਨੂੰ ਪੁੱਛ ਕੇ ਲਈ, ਇਹਦਾ ਮਾਮਾ ਹੀ ਆ ਨਾ ਜਾਂ ਕੁਛ ਆ, ਉਹਨੂੰ ਰੰਮੀ ਨੂੰ ਪੁੱਛ ਕੇ ਲਈ, ਮੈਂ ਉਹਨੂੰ ਫੋਨ ਕੀਤਾ, ਰੰਮੀ ਨੇ ਮੈਨੂੰ ਫੋਨ ਕੀਤਾ, ਮੈਂ ਕਿਹਾ ਮਾਮਾ ਜੀ ਜੇ ਤੁਹਾਡਾ ਘਰ ਦਾ ਜੀ ਤੇ ਮੇਰਾ ਵੀ ਘਰ ਦਾ ਜੀ, ਮੈਂ ਕਿਹਾ ਕੋਈ ਗੱਲ ਨਹੀਂ, ਰੰਮੀ ਨੂੰ ਪੁੱਛ ਲਈ ਮੈਂ ਜਾ ਕੇ।
ਤੂੰ ਇੱਧਰ ਗੱਲ ਸੁਣ ਯਾਰ, ਮੇਰੀ ਵੀਰ ਮੇਰਾ, ਹੈਲੋ ਹੈਲੋ, ਮੇਰੀ ਗੱਲ ਸੁਣ, ਉਹਨਾਂ ਸਾਰਿਆਂ ਨੂੰ ਇੱਕ ਪਾਸੇ ਰੱਖ ਕੇ ਤੂੰ ਇਹ ਬੰਦੇ ਦੇ ਗੱਲ ਯਾਰ ਮੇਰੀ ਯਾਰ ਛੱਡ ਉਹਨਾਂ ਨੂੰ, ਛੱਡ ਉਹਨਾਂ ਨੂੰ, ਜਦੋਂ ਤੈਨੂੰ ਮੈਂ ਕਹਿੰਦਾ ਭਰਾ ਮੇਰਾ ਛੱਡ ਉਹਨਾਂ ਨੂੰ, ਤੂੰ ਆਪਣੀ ਗਲਤੀ ਮੰਨਦਾ ਵੀ ਆਪਣਾ ਭਰਾ ਗੱਲ ਖਤਮ।
ਉਹ ਨਹੀਂ ਇਹਦੇ ਰਿਸ਼ਤੇਦਾਰ ਆ ਵੀਰ, ਇਹਦਾ ਮਾਮਾ ਵਾ ਕਿ ਕਿਉਂ ਆ ਰੰਮੀ? ਮੇਰਾ ਭਰਾ, ਮੇਰੀ ਕੀ ਗਲਤੀ ਤੂੰ ਦੱਸ ਮੈਨੂੰ ਪਹਿਲਾਂ ਉੱਥੇ। ਮਤਲਬ ਤੁਹਾਡੀ ਇੱਕ ਮਿੰਟ ਮੇਰੀ ਜਾਨ, ਮੇਰੀ ਇੱਕ ਮਿੰਟ ਗੱਲ ਸੁਣੋ, ਤੁਹਾਡੀ ਗੱਡੀ ਕੋਈ ਲੱਗਦੀ ਕਿਤੇ ਹਨਾ?
ਤੂੰ ਇਹਦੇ ਬੰਦੇ ਦੇ ਗੱਲ ਪਿਆ, ਤੂੰ ਕਹਿ ਵੀਰ ਮੇਰਾ, ਓਏ ਤੂੰ ਬਰੋ ਇਹਦੇ ਗੱਲ ਸੁਣੋ, ਤੂੰ ਆਪਣੀ ਗਲਤੀ ਮੰਨਦਾ ਵੀ ਹਾਂ ਆਪਣਾ ਭਰਾ ਗੱਲ ਖਤਮ ਕਰਦਾ ਕਿ ਨਹੀਂ ਹੁਣ ਤੂੰ?
ਉਹ ਭਰਾ ਇਹ ਗੱਲਾਂ ਪਹਿਲੋਂ ਹੋ ਚੁੱਕੀਆਂ, ਮੈਂ ਤੇ ਰੰਮੀ ਨੂੰ ਵੀ ਕਹਿ ਚੁੱਕਾ, ਮੈਂ ਕਿਹਾ ਵੀ ਜੇ ਤੁਹਾਡਾ ਘਰ ਦਾ ਜੀ ਹੈ ਤੇ ਮੇਰੇ ਸਾਡਾ ਵੀ ਘਰ ਦਾ ਜੀ, ਮੈਂ ਕਿਹਾ ਮੇਰੀ ਕੋਈ ਗੱਲ ਹੀ ਨਹੀਂ ਹੈ।
ਕਿਦੋਂ ਵੇਖਣਾ ਵਾ? ਉਹ ਯਾਰ ਬੋਲਡ ਮੈਂ ਰੰਮੀ ਰੁਮੀ ਹੋਣਾ ਦੀ, ਮੈਂ ਕਿਸੇ ਲਵ ਨੂੰ, ਕਿਸੇ ਰੰਮੀ ਨੂੰ, ਮੈਂ ਕਿਸੇ ਨੂੰ ਨਹੀਂ ਜਾਣਦਾ। ਤੈਨੂੰ ਫੋਨ ਲਾਇਆ, ਤੂੰ ਸਾਬੀ, ਅਸੀਂ ਤੇਰਾ ਨਾਂ ਜਾਣਦੇ ਆ, ਤੇਰੇ ਬਾਰੇ ਹੀ ਪਤਾ ਕਰਿਆ। ਤੂੰ ਦੱਸ ਵੀ ਕਿੱਦਾਂ ਕਰਨੀ, ਤੂੰ ਕਹਿ ਵੀ ਬਾਈ ਗੱਲ ਖਤਮ ਮੇਰੀ।
ਮੇਰਾ ਵੀਰੇ ਗੱਲ ਕੋਈ ਵੀ ਨਹੀਂ ਹੈਗੀ, ਨਾ ਮੇਰੀ ਕੋਈ ਇਹਨਾਂ ਨਾਲ ਗੱਲ ਹੈਗੀ, ਨਾ ਕੋਈ ਰੰਜਿਸ਼, ਮੇਰੀ ਤਾਂ ਖਤਮ ਹੋਈ ਆ, ਮੇਰੀ ਕੋਈ ਹੈ ਹੀ ਨਹੀਂ, ਤੇ ਮੈਂ ਸ਼ੁਰੂ ਕਿੱਥੋਂ ਕਰਨੀ ਸੀ ਦੱਸੋ, ਜਾਂ ਕੋਈ ਜਿਹੜੀ ਮੈਂ ਖਤਮ ਕਰਾਂ, ਮੇਰੀ ਤਾਂ ਖਤਮ ਹੀ ਆ।
ਤੇ ਮੈਂ ਕਿਹਾ ਵੀਰ ਵੀ ਮੇਰੇ ਤੇ ਬਸ ਫਿਰ ਗੱਲ ਖਤਮ। ਤੂੰ ਕਹਿ, ਤੂੰ ਸਿਰਫ ਇੱਕ ਗੱਲ ਕਹਿ ਵੀ ਵੀਰ ਵਿਸ਼ਾਲ ਵੀ ਮੇਰੀ ਤੇਰੇ ਨਾਲ ਕੋਈ ਗੱਲ ਨਹੀਂ, ਆਪਾਂ ਭਰਾ ਹਾਂ, ਬਸ ਗੱਲ ਖਤਮ।
ਤੇ ਮੈਂ ਤੇ ਵੀਰ ਰੰਮੀ ਨੂੰ ਪੁੱਛ ਲਈ, ਉਹਨੂੰ ਕਿਹਾ ਮੈਂ ਕਿਹਾ ਵੀ ਜੇ ਤੁਹਾਡਾ ਜੀ ਆ ਤੇ ਮੇਰਾ ਵੀ ਜੀ, ਮੈਂ ਕਿਹਾ ਭਰਾ ਵਾਂ, ਆਪਾਂ ਭਰਾ ਵਾਂ, ਗੱਲ ਖਤਮ।
ਉਹ ਯਾਰ ਬੋਲਡ ਮੈਂ ਰੰਮੀ ਦੀ ਕਰ ਲਾ ਵੀ ਤੂੰ ਮੇਰੀ ਗੱਲ ਤੇ ਤੂੰ ਆਉਣ ਡਿਆ ਵਾ, ਗੱਲ ਖਤਮ ਕਰੀਏ ਆਪਾਂ ਬਸ।
ਹੋਰ ਉਹ ਮੇਰੀ ਜਾਨ ਮੈਂ ਕਹਿ ਦਿੰਦਾ, ਠੀਕ ਹੈ, ਮੇਰੀ ਇੱਕ ਮਿੰਟ ਗੱਲ ਸੁਣੋ, ਵੀ ਸਾਡੀ ਕੋਈ ਗੱਲ ਨਹੀਂ, ਇਹ ਵੀ ਭਰਾ ਤੇ ਅਸੀਂ ਭਰਾ ਬਸ।
ਤੂੰ ਕਹਿ ਰਿਹਾ ਵੀਰ ਮੇਰੀ ਜਾਨ, ਮੇਰੀ ਗੱਲ ਸੁਣ, ਤੂੰ ਮੇਰੀ ਜਾਨ ਕਹਿ ਕੇ ਗੱਲ ਕਰਦਾ, ਮੈਂ ਵੀ ਤੇਰਾ ਭਰਾ ਵਾਂ, ਚੱਲ ਮੈਂ ਤੇਰੀ ਰਿਸਪੈਕਟ ਕਰਦਾ, ਤੂੰ ਆਪਣੇ ਨਾਲ ਭਰਾ ਵਾਂ। ਤੂੰ ਹੁਣ ਤੂੰ ਇਹ ਤੋਂ ਬੰਦੇ ਤੋਂ ਕਹਿ ਵੀ ਵਿਸ਼ਾਲ ਵੀ ਆਪਣੀ ਜੋ ਹੋ ਗਈ ਤੂੰ ਭਰਾ ਵਾਂ, ਅੱਗੇ ਤੋਂ ਕੋਈ ਖਿਮਾ ਨਹੀਂ ਹੁੰਦੀ, ਗੱਲ ਖਤਮ।
ਮੈਂ ਕਿਹਾ ਵੀਰ ਵਾਲੇ ਹੋਰ ਸੁਣ ਲਿਓ ਮੇਰਾ ਭਰਾ ਵਿਸ਼ਾਲ, ਆਪਣੀ ਕੋਈ ਗੱਲ ਹੈਗੀ ਨਹੀਂ ਤੇ ਨਾ ਹੋਊਗੀ, ਠੀਕ ਆ, ਗੱਲ ਖਤਮ।
ਠੀਕ ਆ, ਉਹਨੂੰ ਕਹਿ ਵੀਰ ਆਮ ਸੌਰੀ ਜੇ ਤੈਨੂੰ ਦੁੱਖ ਲੱਗਾ ਕਿਸੇ ਗੱਲ ਦਾ।
ਵੀਰ ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਭਰਾ ਵਾ, ਠੀਕ ਆ, ਮਰਨਾ ਸਾਰਿਆਂ, ਮੇਰੀ ਕੋਈ ਗੱਲ ਨਹੀਂ ਹੈਗੀ, ਮੈਂ ਹੋਰ ਨਹੀਂ ਮੰਗਣੀ।
ਮੇਰੀ ਮੇਰੀ ਗੱਲ ਖਤਮ ਕਰ, ਮੈਂ ਹੁਣ ਤੇਰਾ ਭਰਾਵਾਂ ਵਾਂਗੂ ਗੱਲ ਕਰਨੀ ਤੇ ਤੂੰ ਸਾਰੀਆਂ ਗੱਲਾਂ ਤੂੰ ਮਾਰ ਮਾਫੀ ਮੰਗ ਤੇ ਤੂੰ ਕਹਿ ਵੀਰ ਆਮ ਸੌਰੀ, ਮੈਂ ਤੇਰੇ ਨਾਲ ਗੱਲ ਅਗਲੀ ਕਰਨੀ ਹੁਣ ਅਗਲੀ।
ਵੀਰ ਇਹ ਗੱਲ ਨਹੀਂ ਹੋਣੀ, ਤੁਸੀਂ ਫਿਰ ਜੋ ਕਰਨਾ ਮੇਰਾ ਭਰਾ ਕਰ ਲਓ, ਮਰਨਾ ਤੇ ਹੈਗਾ, ਤੂੰ ਅੱਜ ਮਾਰ ਦੇ ਭਰਾ, ਠੀਕ ਆ, ਤੁਹਾਡੇ ਨਾਲ ਥੋੜੀ ਅਸੀਂ ਟੱਕਰ ਸਕਦੇ ਹਾਂ ਯਾਰ, ਸਿੱਧੀ ਗੱਲ ਹੈ ਨਾ।
ਹਾਂ ਬਸ ਫਿਰ ਨਹੀਂ ਨਹੀਂ, ਬਸ ਫਿਰ ਤੂੰ ਫਿਰ ਲੜਨ ਦਿਆ ਹੁਣ
ਵੀਰ ਮੈਂ ਅੜ ਨਹੀਂ ਰਿਹਾ, ਮੈਂ ਸਿੱਧਾ ਗੱਲ ਕਹਿੰਦਾ ਵੀ ਨਾ ਇਹਨਾਂ ਮੇਰੇ ਭਰਾ ਨਾਲ ਕੋਈ ਗੱਲ ਹੈਗੀ ਨਾ ਹੋ ਰਿਹਾ, ਠੀਕ ਆ, ਇਹ ਰੰਮੀ ਦਾ ਵੀ ਰਿਸ਼ਤੇਦਾਰ ਸੀ।
ਤੂੰ ਫਿਰ ਆ ਲੈ ਆ ਬਾਈ ਆ ਇਹਦੀ ਗੱਲ ਸੁਣ ਇੱਕ ਮਿੰਟ, ਤੂੰ ਉਹਨੂੰ ਕਦੀ ਨਹੀਂ ਮਿਲਣਾ, ਤੂੰ ਉਹਨੇ ਤੈਨੂੰ ਕਦੀ, ਤੂੰ ਕਹਿ ਵੀਰ ਜੋ ਹੋ ਗਿਆ ਵਾਧਾ ਘਾਟਾ ਜੇ ਤੈਨੂੰ ਮੇਰੀ ਗੱਲ ਸੁਣ ਲੈ ਨਾ।
ਹਾਂਜੀ, ਇਹਨੂੰ ਪੁੱਛੋ ਵੀ ਵੀਰ ਕਦੀ ਮਿਲਿਆ? ਇਹਨੂੰ ਪੁੱਛੋ ਵੀ ਵੀਰ ਕਦੀ ਮਿਲਿਆ? ਹਾਂ।
ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਅਗਲੀ ਗੱਲ ਕਤਦ ਕਰੂੰਗਾ ਨਾ। ਉਹਦਾ ਮੈਂ ਫੋਨ ਕੱਟਣ ਲੱਗਾ, ਤੂੰ ਕਹਿ ਵੀਰ ਤੇਰੇ ਨਾਲ ਆਪਣੀ ਗਲਤੀ ਵਲਤੀ ਮਾਫ, ਆਪਾਂ ਭਰਾ। ਬਸ ਮੈਂ ਮਾਫੀ ਮੰਗਣ, ਤੂੰ ਕਹਿ ਵੀ ਵੀਰ ਆਪਣੀ ਗਲਤੀ ਵਲਤੀ ਮਾਫ, ਤੈਨੂੰ ਮੇਰਾ ਗੁੱਸਾ ਲੱਗਾ, I am sorry, ਉਹਨਾਂ ਡਨ ਕਰ, ਮੈਂ ਤੇਰੇ ਨਾਲ ਅਗਲੀ ਗੱਲ ਕਰਦਾ, ਉਹਦਾ ਮੈਂ ਫੋਨ ਕੱਟਣਾ ਬਸ।
ਵੀਰ, ਇੱਕ ਮਿੰਟ ਮੇਰੀ ਗੱਲ, ਤੂੰ ਭਰਾ ਵਾ ਹਨਾ, ਤੂੰ ਵੀ ਇਹ ਦੌਰ ਚੋਂ ਲੰਘਿਆ ਜਾਂ ਇੱਥੋਂ ਗਿਆ।
ਤੂੰ ਵੀਰ ਤੂੰ ਗੱਲ ਇਹ ਹੈਲੋ ਵੀਰ, ਮੇਰੀ ਭਰਾ, ਤੂੰ ਉਹਦੇ ਗਲ ਪਿਆ ਯਾਰ, ਗੱਲ ਕਿਉਂ ਨਹੀਂ ਹੈ ਫਿਰ?
ਸੌਰੀ ਕਿਹੜੀ ਚੀਜ਼ ਦੀ ਮੰਗਾ ਜਿਹੜੀ ਮੇਰੀ ਕੋਈ ਗੱਲ ਹੀ ਨਹੀਂ ਆ? ਮੈਂ ਗੱਲ ਹੀ ਨਹੀਂ ਪਿਆ ਤੇ ਮੈਂ ਕਹਿੰਦਿਆ ਤੇ
ਤੂੰ ਹਾਂ ਵਿਸ਼ਾਲ ਦੱਸ, ਪਿਆ ਕਿ ਨਹੀਂ ਤੇਰੇ ਗਲ ਇਹ ਬੰਦਾ?
ਉਹ ਵੀਰ ਜੀ, ਕਿੰਨੀ ਵਾਰੀ ਆਖਾਂ ਪਿਆ ਦੇਗਾ, ਇਹਨੇ ਸ਼ੁਰੂਆਤ ਕੀਤੀ ਨੇ ਤੇ ਗੱਲ ਹੀ ਕੋਈ ਨਹੀਂ ਕੀਤੀ।
ਲੈ ਇਹਨੂੰ ਕਹਿ, ਇੱਕ ਮਿੰਟ ਮੇਰੀ ਗੱਲ ਸੁਣ, ਇਹਨੂੰ ਇੱਕ ਮਿੰਟ, ਜੇ ਮੇਰੇ ਤੇ ਚਲੋ ਤੁਹਾਨੂੰ ਯਕੀਨ ਨਹੀਂ ਹੋਣਾ, ਤੁਹਾਡਾ ਭਰਾ ਹੈ ਵਿਸ਼ਾਲ ਹਨਾ।
ਬਸ ਇੱਕ ਮਿੰਟ ਚੁੱਪ ਕਰੀ, ਇਹ ਵਿਸ਼ਾਲ ਚੁੱਪ ਕਰ, ਵਿਸ਼ਾਲ ਚੁੱਪ ਕਰੀ, ਚੁੱਪ ਕਰੀ ਇੱਕ ਮਿੰਟ। ਹੈਲੋ ਹੈਲੋ ਸੈਬੀ, ਹੈਲੋ ਸਾਬੀ ਵੀਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਔਰ ਇੱਕ ਮਿੰਟ, ਬੰਦਾ ਕਹਿਣ ਡਿਆ ਨਾ ਯਾਰ ਮਾਰ ਵੀਡੀਓ ਦੀ, ਉਹ ਬੰਦਾ ਕਹਿਣ ਡਿਆ ਨਾ ਤੂੰ ਗਲ ਪਿਆ ਦੇ।
ਵੀਰ, ਮੇਰੀ ਗੱਲ ਸੁਣੋ ਤੇ ਤੁਸੀਂ ਇਹਦੇ ਕੋਲ ਵੀਡੀਓ ਮੰਗਾ ਲਓ। ਤੇ ਵੀਰ, ਇਦਾਂ ਨਜਾਇਜ਼ ਕਹੀ ਜਾਊਗਾ ਤੇ ਫਿਰ ਤੁਸੀਂ ਅਗਲਾ ਬੰਦਾ ਮਾਰ ਦੋਗੇ।
ਇੱਥੇ ਤੂੰ ਮੈਨੂੰ ਇੱਕ ਗੱਲ ਦੱਸ, ਕੋਈ ਨਜਾਇਜ਼ ਕਹਿੰਦਾ ਹੁੰਦਾ?
ਮੈਂ ਲੈ ਫਿਰ ਮੈਂ ਕਹਿੰਦਾ ਵੀ ਇਹਦੀ ਦੁਕਾਨ ਦੇ ਕੈਮਰੇ ਆ ਵੀਰ, ਇਹਦੀ ਦੁਕਾਨ ਦੇ ਕੈਮਰੇ, ਇਹਨੂੰ ਹੀ ਪੁੱਛ ਲਓ।
ਉਹ ਇੱਥੇ ਕਈ, ਓਏ ਹੈਲੋ ਭਰਾ ਯਾਰ, ਅਸੀਂ ਤੈਨੂੰ ਮੇਰੀ ਗੱਲ ਸੁਣ ਓ ਸਾਬੀ, ਸਾਬੀ ਹੈਲੋ ਸਾਬੀ, ਤੂੰ ਗੁਰੂ ਘਰੇ ਖੜਾ, ਤੂੰ ਫੋਟੋ ਲਾ ਕੇ ਬੈਠਾ ਮਾਮਾ WhatsApp ਦੀ, ਤੈਨੂੰ ਕਾਹਤੋਂ ਮਾਰਨਾ ਭੈਣ ਚੋਦ? ਮਾਰਾਂਗੇ ਕੋਈ ਕੇ ਚੱਜ ਦਾ ਮਾਰਾਂਗੇ। ਤੂੰ ਯਾਰ ਭਰਾ, ਤੁਸੀਂ ਛੋਟੇ ਸਾਡੇ ਤੋਂ ਯਾਰ, ਨਹੀਂ ਮਾਰਦਾ ਅਸੀਂ ਤੈਨੂੰ ਆਪਾਂ ਭਰਾਵਾਂ ਤੌਰ ਤੇ। ਤੂੰ ਇਹਨੂੰ ਕਹਿ ਗੱਲ ਵੀਰ ਆਪਣੀ ਗਲਤੀ ਵਲਤੀ ਮਾਫ, ਗੱਲ ਖਤਮ ਆ।
ਨਹੀਂ, ਤੁਸੀਂ ਵੀਰ ਕਰ ਸਕਦੇ ਜੇ, ਤੁਹਾਡੇ ਨਾਲ ਥੋੜੀ ਮੱਥਾ ਲਾ ਸਕਦੇ ਆ ਆਪਾਂ ਤੇ ਮੂੰਹ ਤੇ ਕਹਿੰਦੇ, ਭਾਵੇਂ ਇਹਨੂੰ ਕਹੇ ਸਾਰੇ ਸ਼ਹਿਰ 'ਚ ਭੰਡਿੰਗ ਕਰਦੀ, ਕੋਈ ਨਹੀਂ ਮੇਰੀ ਕਰਦੀ, ਕਿਉਂਕਿ ਤੁਸੀਂ ਮਾਰ ਸਕਦੇ ਜਿਹੜੇ, ਸਿੱਧੀ ਗੱਲ ਆ। ਤੁਹਾਡੇ ਨਾਲ ਥੋੜੀ ਮੱਥਾ ਲਾ ਸਕਦੇ ਆ, ਮੈਂ ਵੀ ਤੁਹਾਡੇ ਨਾਲ ਮੱਥਾ ਲਾਵਾਂ ਜਾਂ ਕੁਛ ਆ, ਮੇਰੀ ਕੋਈ ਔਕਾਤ ਹੀ ਨਹੀਂ ਇਹਦੇ।
ਹਾਂ, ਤੇਰੇ ਗੱਲ ਪਿਆ ਆਪਣੀ।
ਹਾਂਜੀ।
ਹੁਣ ਤੂੰ ਉਹਦੇ ਨਾਲ ਰਜਾ।
ਵੀਰ, ਮੇਰੀ ਰਜ਼ਾਮੰਦੀ, ਮੈਨੂੰ ਤੇ ਇੱਕ ਪ੍ਰਮਾਤਮਾ ਦੀ ਸਹੁੰ, ਮੈਨੂੰ ਇਹਦੀ ਸ਼ਕਲ ਵੀ ਨਹੀਂ ਪਛਾਣ।
ਕਹਿ ਉਹਨੂੰ ਮੈਂ ਤੇਰਾ ਫੋਨ ਉਹਦਾ ਕੱਟਾਂ।
ਮੇਰੀ ਇੱਕ ਮਿੰਟ ਗੱਲ ਸੁਣ।
ਬਸ ਤੂੰ ਹੁਣ ਕਹਿ ਦੀ ਵੀ ਵੀਰ ਗਲਤੀ ਵਲਤੀ ਮਾਫ, ਮੇਰਾ ਕੋਈ ਲੈਣਾ ਦੇਣਾ ਨਹੀਂ।
ਵੀਰ, ਮੈਂ ਤੇ ਕਹਿੰਦਾ ਮੇਰਾ ਇਹਨਾਂ ਕੋਲ ਲੈਣਾ ਦੇਣਾ ਨਹੀਂ, ਤੇ ਇਸ ਚੀਜ਼ ਦੀ ਵੀ ਸਹੁੰ ਆ, ਮੇਰੀ ਇੱਕ ਮਿੰਟ ਗੱਲ ਸੁਣ, ਇਸ ਚੀਜ਼ ਦੀ ਵੀ ਸਹੁੰ ਆ ਵੀ ਜੇ ਮੈਂ ਇਹਨੂੰ ਇਹਦੀ ਸ਼ਕਲ ਵੀ ਜਾਣਦਾ ਵਾਂ ਤੇ।
ਹੈਲੋ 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 ਸਾਬੀ, ਸਾਬੀ ਇੱਕ ਮਿੰਟ ਗੱਲ ਸੁਣੀ, ਤੂੰ ਸਾਡੀ ਇੱਜ਼ਤ ਕਰਦਾ, ਅਸੀਂ ਤੇਰੇ ਵੱਡੇ ਭਰਾ ਵਾਂ।
ਹਾਂਜੀ। ਵੀਰ, ਮੈਂ ਮੰਨਦਾ, ਤੁਹਾਡੀ ਇੱਜ਼ਤ ਕੌਣ ਨਹੀਂ ਕਰਦਾ, ਦੱਸੋ ਮੈਨੂੰ? ਭਾਵੇਂ ਡਰਦਾ ਕਰਦਾ, ਭਾਵੇਂ ਸੌਦਾ ਕਰਦਾ ਹੈ।
ਹਾਂ, ਇੱਕੋ ਮਿੰਟ, ਹੁਣ ਇੱਕ ਮਿੰਟ, ਸਾਡੀ ਇੱਜ਼ਤ ਕਰਦਾ, ਤੂੰ ਉਹਨੂੰ ਕਹਿ ਵਿਸ਼ਾਲ ਭਰਾ ਵਾਂ ਤੂੰ ਮੇਰਾ ਛੋਟਾ।
ਵੀਰ, ਫੇਰ ਇੱਕ ਮਿੰਟ ਮੇਰੀ ਗੱਲ ਸੁਣ, ਤੂੰ ਭਰਾ ਕਹਿੰਦੇ ਆ ਨਾ, ਇੱਕ ਮਿੰਟ, ਇੱਕ ਭਰਾ ਕੋ ਦੂਜੇ ਭਰਾ ਕੋ ਤੂੰ ਧੱਕੇ ਨਾਲ ਮਾਫੀ ਮੰਗਾਈ ਜਾਵੇਂ, ਇਹ ਕੋਈ ਗੱਲ ਹੈ ਫਿਰ ਜਿਹਦੀ ਗੱਲ ਵੀ ਨਹੀਂ ਹੋਈ ਹੁੰਦੀ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ। ਮਾਫੀ ਨਹੀਂ ਵੀਰ, ਯਾਰਾਂ ਦੇ ਨੰਗ ਲੈ
ਜੇ ਮੇਰੀ ਗਲਤੀ ਹੁੰਦੀ ਨਾ, ਇੱਕ ਮਿੰਟ, ਤੇ ਫਿਰ ਮੈਂ ਮਾਫੀ ਵੀ ਕੋ ਮੰਗਦਾ ਹੈਂ।
ਕੋਈ ਚੱਕਰ ਨਹੀਂ ਫਿਰ ਵੀ। ਤੂੰ ਫੋਨ ਕੱਟ ਫਿਰ ਜੱਟਾ, ਕੋਈ ਚੱਕਰ ਨਹੀਂ, ਤੁਹਾਡੀ ਹੁਣ ਸਾਡੀ ਬੇਇੱਜ਼ਤੀ।
ਉਹ ਜਾਂਦੀ ਤੁਹਾਡੇ ਕਹਿਣ ਤੇ ਹੀ। ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਗੱਲ ਕੀਤੀ, ਮੈਨੂੰ ਤੇ ਇਹਦੀ ਸ਼ਕਲ ਵੀ ਨਹੀਂ ਪਛਾਣ।
ਚੱਲ ਫਿਰ ਗੱਲ ਖਤਮ ਕਰ, ਉਹਨੂੰ ਕਿ ਸ਼ਕਲ ਨਹੀਂ ਪਛਾਣ, ਤੈਨੂੰ ਕੀ ਪਤਾ? ਤੂੰ ਕਹ ਵੀ ਵੀਰ ਗਲਤੀ ਵਲਤੀ ਮਾਫ, ਸਤਿ ਸ੍ਰੀ ਅਕਾਲ, ਤੇ ਨਾ ਫਿਰ ਤੇਰੇ ਨਾਲ ਫੋਨ ਤੇ ਗੱਲ ਕਰਦੇ।
ਵੀਰ, ਗਲਤੀ ਮਲਤੀ ਮੈਂ ਮਾਫੀ ਕਿਉਂ ਕਿਸੇ ਕੋ ਮੰਗਾ ਜਦੋਂ ਮੇਰੀ ਕੋਈ ਗੱਲ ਹੀ ਨਹੀਂ ਹੈਗੀ?
ਯਾਰ ਉਹਦੇ ਗਲ ਪਿਆ ਤੂੰ, ਅਜਾ ਗਲਤੀ ਨਹੀਂ, ਉਹ ਕਹਿਣ ਡਿਆ ਮੇਰੇ ਗਲ ਪਿਆ ਉਹ ਝੂਠ ਵਾ।
ਮੈਂ ਕਹਿਣਾ ਵੀਰ, ਮੈਂ ਤੇ ਇਹ ਮੇਰੀ ਇੱਕ ਮਿੰਟ ਗੱਲ ਸੁਣ, ਗੱਲ ਤੇ ਤੁਸੀਂ ਮੇਰੀ ਤੇ ਯਕੀਨ ਕਰਨਾ ਨਹੀਂ। ਇੱਕ ਮਿੰਟ ਮੇਰੀ ਗੱਲ ਸੁਣ ਮੇਰਾ ਭਰਾ, ਮੇਰੀ ਤੇ ਤੁਸੀਂ
ਨਹੀਂ ਯਾਰ ਦਫਾ। ਉਹ ਭਰਾ, ਗੱਲ ਸੁਣ, ਮੇਰੀ ਗੱਲ ਸੁਣ ਵੀਰੇ, ਮੈਂ ਸਿਰ ਟਾਈ ਨਾ, ਜੇ ਤੂੰ ਨਹੀਂ ਗਲਤੀ ਮੰਨਣੀ ਤੇ ਫੋਨ ਕੱਟ, ਨਜ਼ਾਰੇ ਲੈ। ਜੇ ਤੇ ਟਾਈਮ ਆਊਗਾ ਤੈਨੂੰ ਮਿਲਿਆ ਜਾਊਗਾ, ਜਿੱਥੇ ਇੰਨੇ ਗਿਆ ਇੱਕ ਤੂੰ ਚੱਲ ਜਾਏਗਾ। ਸਿੱਧੀ ਜਿਹੜੀ ਗੱਲ ਵੀਰ, ਮੇਰੇ ਤੋਂ ਜ਼ਿਆਦਾ ਨਹੀਂ ਆਉਂਦੀਆਂ। ਕੀ ਬਹਿਸ ਬਸਾਈ ਕਰੀ ਜਾਂਦੇ ਜੀ? ਜੇ ਦਿਲ ਮੰਨਦਾ ਮੰਨਦਾ, ਨਹੀਂ ਮੰਨਦਾ ਤੇ ਨਹੀਂ ਤੇ ਨਾ ਸਹੀ।
ਠੀਕ ਹੈ ਮੇਰਾ ਭਰਾ ਜੀ, ਠੀਕ ਹੈ ਵੀਰ ਜੀ, ਕੋਈ ਨਹੀਂ, ਧੰਨਵਾਦ, ਕੋਈ ਨਹੀਂ, ਮਾਰ ਦੋ ਭਰਾ।
ਹਾਂ।
ਵੀ ਧੰਨਵਾਦ, ਤੂੰ
ਹੈਂ?
ਮਾਰ ਦੋ ਭਰਾ, ਕੀ ਕਰ ਸਕਦੇ ਅਸੀਂ? ਮੈਂ ਕੁਝ ਕਰ ਸਕਦਾ ਦੱਸ?
ਅੱਜ ਤੇ ਇੱਕ ਮਾਰਿਆ ਵੀਰ, ਦਰਜਨ ਬੰਦਿਆਂ ਦੀ ਮਾਰਤੀ, ਤੂੰ ਇੱਕ ਕਿਤੇ ਵਾਜੇ ਲੱਗਾ ਵਾ।
ਵੀਰ ਮਾਰੀ ਆ ਮੈਂ, ਮੈਨੂੰ ਕਿਹੜਾ ਵੀ ਨਹੀਂ ਪਤਾ ਤੁਸੀਂ ਨਹੀਂ ਮਾਰੇ।
ਹਾਂ।
ਤੇ ਉਹਨੂੰ ਕਹਿ ਫਿਰ, ਉਹਨੂੰ ਕਹਿ ਤੈਨੂੰ ਲਾਸਟ ਮੌਕਾ ਹੀ, ਕੱਲ ਨੂੰ ਨਾ ਕਹੀਂ।
ਮੇਰਾ ਵੀ
ਹੂੰ।
ਤੂੰ ਚਾਹੁੰਦਾ ਅਸੀਂ ਤੇਰਾ ਨੁਕਸਾਨ ਕਰੀਏ?
ਮੈਂ ਵੀਰ ਕਿਹੜੀ ਗੱਲੋਂ ਚਾਹਣਾ ਦੱਸੋ?
ਤੇ ਬ్రో ਤੈਨੂੰ ਭਰਾਵਾਂ ਤੌਰ ਤੇ ਇੱਕ ਤਰ੍ਹਾਂ ਦੇ ਫੋਨ ਲਾਤਾ ਵੀ ਹਾਂ ਬਈ ਤੁਹਾਡਾ ਨਿਬੇੜ ਦਿੰਨੇ ਆ। ਤੁਸੀਂ ਉਹਦੇ ਇਕੱਲੇ ਦੇ ਜਾ ਕੇ ਗੱਲ ਕਰ ਗਏ, ਬਦਮਾਸ਼ੀ ਆ ਫਿਰ। ਤੁਸੀਂ ਇਕੱਲੇ ਦੇ ਗੱਲ ਜਾ ਕੇ ਗੱਲ ਪੈ ਗਏ ਜੋ।
ਤੇ ਵੀਰ ਜਦੋਂ ਇਹਨਾਂ ਦੀ ਥਾਣੇ ਨਿਬੜ ਗਈ, ਨਾ ਮੈਂ ਥਾਣੇ ਗਿਆ, ਨਾ ਮੈਂ ਕਿਤੇ ਗਿਆ, ਨਾ ਕੋਈ ਮੇਰੀ ਗੱਲ ਆ, ਤੇ ਮੈਂ ਕਿਹੜੀ, ਮੈਂ ਤੈਨੂੰ ਜਾਣਦਾ ਵੀ ਨਹੀਂ ਕੌਣ ਆ।
ਉਹ ਯਾਰ ਮਾਂ ਚਦਾਵੇ ਥਾਣਾ, ਅਸੀਂ ਭੈਣ ਨੂੰ ਨਹੀਂ ਵੇਂਦੇ ਪੁਲਿਸ ਦੀ, ਅਸੀਂ ਭੈਣ ਨੂੰ ਨਹੀਂ ਵੇਂਦੇ ਤੇਰੇ ਲਵ ਦੀ ਰਿੱਕੂ ਸ਼ਿੱਕੂ ਜੋ ਉਹਨਾਂ ਸਾਰੇ। ਤੂੰ ਦੱਸ, ਤੇਰਾ ਨੰਬਰ ਦਿੱਤਾ ਹੀ, ਤੇਰੀ ਗਲਤੀ ਉਹ ਤੂੰ ਮੰਨਦਾ ਕਿ ਨਹੀਂ?
ਹਾਂ,
ਬਸ ਇੱਕ ਗੱਲ ਦੱਸ।
ਮੇਰੀ ਗਲਤੀ ਕੀ? ਚਲੋ ਦੱਸੋ, ਮੈਂ ਗੱਲ ਪਿਆ ਇਹਨੂੰ ਪੁੱਛੋ ਵੀ ਦੂਜਾ ਵੀ ਵੀਡੀਓ 'ਚ ਵੀਡੀਓ ਮੰਗਾ ਲਓ ਯਾਰ ਇਹਦੇ ਕੋਲ।
ਉਹ ਯਾਰ ਤੂੰ ਅਸੀਂ ਨਹੀਂ ਮਾਰਦੇ ਵੀਡੀਓ ਦੀ, ਤੂੰ ਸਿੱਧੀ ਗੱਲ ਦੱਸ ਬਸ।
ਤੇ ਫਿਰ ਵੀਰ ਇਹ ਨਜਾਇਜ਼ ਕਹੀ, ਉਹ ਨਜਾਇਜ਼ ਬੰਦੇ ਮਰਾਈ ਜਾਊਗਾ।
ਮਾਰਦਾ ਵੀ ਯਾਰ ਹੀ ਮਾਰ ਦੇਣਾ ਯਾਰ। ਬਸ ਹੁਣ ਤੂੰ ਦੱਸ ਵੀ ਬਸ ਤੂੰ ਮੰਨਦਾ ਆਪਣੀ ਗਲਤੀ ਕਿ ਨਹੀਂ? ਤੂੰ ਬੰਦੇ ਦੀ ਗੱਲ ਪੈ ਦੇ।
ਵੀਰ ਮੈਂ ਤਾਂ ਤੂੰ ਜਿਹੜੀ ਗੱਲ ਕਹੀ ਨਾ ਮੇਰਾ ਭਰਾ, ਮੇਰੀ ਗੱਲ ਸੁਣੋ, ਮੈਂ ਉਹ ਕਹਿੰਦੇ ਆ ਵੀ ਇਹ ਭਰਾ ਵਾ ਆਪਣਾ, ਮੈਂ ਨਹੀਂ ਜਾਣਦਾ ਕੌਣ ਹੈ ਕੌਣ ਨਹੀਂ, ਠੀਕ ਆ?
ਹਾਂ, ਛੱਡ।
ਭਰਾ ਵਾ, ਅਸੀਂ ਵੀ ਭਰਾਵਾਂ ਤੌਰ ਤੇ ਰਵਾਂਗੇ। ਇਹਨੂੰ ਕਹ ਭਾਵੇਂ ਮੈਨੂੰ ਮਿਲ ਲਈ, ਜੇ ਕਦੇ ਕੋਈ ਗੱਲ ਹੋਊ ਨਾ ਮੇਰੇ ਵੱਲੋਂ ਫਿਰ ਗੱਲ ਕਰੀ, ਗੱਲ ਖਤਮ, ਠੀਕ ਆ?
ਵੀਰ ਜੀ, ਤੈਨੂੰ ਮੇਰੇ ਗੱਲ ਦਾ ਗੁੱਸਾ ਲੱਗਾ, ਆਮ ਸੌਰੀ, ਮੇਰੀ ਕੋਈ ਤੇਰੇ ਨਾਲ ਲਾਗ ਦਬਾਈ ਨਹੀਂ, ਫਿਰ ਕਹਿ ਦੇ।
ਵੀਰ ਸੌਰੀ ਫੀਲ ਕਿਉਂ ਕਰਾਂ? ਸੌਰੀ ਕਿਉਂ ਕਰਾਂ? ਮੈਂ ਜਦੋਂ ਦਿਲੋਂ ਉਦਾਂ ਖਤਮ ਕਰਨਾ, ਮੇਰੀ ਕੋਈ ਗੱਲ ਹੀ ਨਹੀਂ ਹੈਗੀ ਤੇ ਜਾਂ ਕੋਈ ਉਦੋਂ ਬਾਅਦ ਇਹਨੂੰ ਮੇਰਾ ਭਰਾ ਪੁੱਛ ਵੀ ਜਾਂ ਉਦੋਂ ਬਾਅਦ ਕੋਈ ਗੱਲ ਹੋਈ ਜਾਂ ਕੋਈ ਸਾਬੀ ਟੱਕਰਿਆ ਤੈਨੂੰ ਜਾਂ ਕਿਤੇ ਕੁਝ।
ਬਰੋ ਨਜ਼ਾਰੇ ਲੈ ਹੁਣ ਤੂੰ ਫਿਰ, ਤੂੰ ਨਜ਼ਾਰੇ ਲੈ, ਤੇਰੀ ਮਰਜ਼ੀ ਹੁਣ ਬਸ, ਕੋਈ ਨੀ।
ਸਰ ਹਰਭਜਨ ਸਿੰਘ ਸਾਬੀ।
ਕੀ ਗੱਲ ਹੋਈ ਹੈ ਜੀ ਤੁਹਾਡੇ ਨਾਲ?
ਹਾਂਜੀ, ਕੀ ਹੋਇਆ ਜੀ?
ਸਰ ਮੈਨੂੰ ਪਰਸੋਂ 3 ਤਰੀਕ ਨੂੰ ਮੈਂ ਖਾਲਸਾ ਕਾਲਜ ਵਾਲੀ ਗਲੀ 'ਚ ਹੀ ਮੈਨੂੰ ਇੱਕ WhatsApp 'ਤੇ ਕਾਲ ਆਉਂਦੀ ਆ ਬਾਹਰੋਂ, ਜੋ ਕਿ ਦੱਸਿਆ ਜਾਂਦਾ ਕਿ ਮੈਂ ਲੰਡਾ ਹਰੀਕੇ ਬੋਲਦਾ। ਅਤੇ ਉਹਨੇ ਕਿਹਾ, ਮੈਨੂੰ ਇਹੋ ਪੁੱਛਿਆ ਕਿ ਸਾਬੀ ਬੋਲਦਾ? ਮੈਂ ਕਿਹਾ ਹਾਂਜੀ। ਉਹਨੇ ਕਿਹਾ ਵੀ ਤੂੰ ਸਾਡੇ ਭਰਾ ਵਿਸ਼ਾਲ ਨੂੰ ਵੀ ਇਹ ਉੱਤੇ ਚੜੋ ਖਤੀਆਂ ਕਰਦਾ ਜਾਂ ਕੁਛ, ਤੇਰਾ ਕੋਈ ਲੜਾਈ ਝਗੜਾ ਹੋਇਆ ਉਹਦੇ ਨਾਲ, ਅਤੇ ਅਸੀਂ ਉਹ ਸਾਡਾ ਭਰਾ ਵਾ, ਤੂੰ ਉਹਦੇ ਨਾਲ ਨਹੀਂ ਲੜਿਆ, ਤੂੰ ਸਾਡੇ ਨਾਲ ਲੜਿਆ, ਅਸੀਂ ਤੈਨੂੰ ਜਾਨੋਂ ਮਾਰਨਾ। ਮੈਂ ਉਹਨਾਂ ਨੂੰ ਬਿਲਕੁਲ ਮਨਾ ਕਰਤਾ, ਮੈਂ ਕਿਹਾ ਮੈਂ ਕਿਸੇ ਵਿਸ਼ਾਲ ਨੂੰ ਨਹੀਂ ਜਾਣਦਾ, ਨਾ ਕੋਈ ਮੇਰਾ ਲੜਾਈ ਝਗੜਾ ਹੋਇਆ ਕਿਸੇ ਨਾਲ। ਫਿਰ ਉਹਦੇ ਬਾਅਦ 2-3 ਮਿੰਟ ਗੱਲ ਹੋਈ ਆ, ਮੈਂ ਉਹਨਾਂ ਨੂੰ ਮੰਨਿਆ ਨਹੀਂ। ਮੈਂ ਕਿਹਾ ਤੁਹਾਡਾ ਬਿਲਕੁਲ ਰੋਂਗ ਨੰਬਰ ਆ ਜਾਂ ਕੁਛ ਆ, ਅਤੇ ਤੁਸੀਂ ਕਨਫਰਮ ਕਰਕੇ ਕਾਲ ਲਾਓ, ਮੇਰਾ ਕੋਈ ਝਗੜਾ ਹੀ ਨਹੀਂ ਹੋਇਆ ਪਿਛਲੇ ਕੋਈ 3-4 ਮਹੀਨੇ ਤੋਂ ਜਾਂ ਕਿਤੇ ਵੀ ਕਦੀ ਨਹੀਂ ਹੋਇਆ। ਅਤੇ ਫਿਰ ਉਹਨਾਂ ਉਹ ਮੁੰਡੇ ਨੂੰ ਵਿਸ਼ਾਲ ਨੂੰ ਕਾਨਫਰੰਸ ਦੂਜੇ ਫੋਨ ਤੋਂ ਕਾਨਫਰੰਸ ਲਿਆ। ਉਹ ਵਿਸ਼ਾਲ ਮੁੰਡਾ ਅੱਜ ਤੋਂ ਸਾਲ ਪਹਿਲਾਂ ਦੀ ਗੱਲ ਸੀ, ਮੁੰਡਾ ਹੈਗਾ ਸੀ ਉੱਧਰ ਦਾ ਸੁਲਤਾਨਵਿੰਡ ਰੋਡ ਦਾ ਇੱਕ ਮੁੰਡਾ ਸੀ, ਆਪਣਾ ਸੱਜਣ ਸੀ, ਅਤੇ ਉਹਦਾ ਸਾਜਨ ਨਾਂ ਸੀ। ਉਹਦੀ ਗੱਡੀ ਦੇ ਵਿੱਚ ਇਹ ਵਿਸ਼ਾਲ ਮੁੰਡੇ ਦੀ ਗੱਡੀ ਵੱਜੀ ਸੀ, ਦਵਾਈਆਂ ਵਾਲੇ ਸਕੂਲ ਦੇ ਜਿਹੜਾ ਸਾਹਮਣੇ ਬਾਹਰ ਚੌਂਕ ਆ, ਉਹਦੇ ਵਿੱਚ ਉਹਦੀ ਗੱਡੀ ਲੱਗੀ ਸੀ। ਉਹ ਇੱਥੇ ਇਹਨਾਂ ਦਾ ਆਪਸੀ ਤੂੰ ਤੂੰ ਮੈਂ ਮੈਂ ਹੋਈ ਆ। ਇਹਨੇ ਵਿਸ਼ਾਲ ਨੇ ਕਿਹਾ ਵੀ ਤੁਸੀਂ ਮੇਰੀ ਦੁਕਾਨ 'ਤੇ ਆ ਜਾਓ, ਉੱਥੇ ਨਾਲ ਅੱਗੇ ਇਹਦੀ ਕਰਿਆਨੇ ਦੀ ਦੁਕਾਨ ਆ ਜਿੱਥੇ ਚੱਕੀ ਆ ਨਾਲ।
ਤੇ ਉੱਥੇ ਇਹਨਾਂ ਕਿਹਾ ਵੀ ਤੁਸੀਂ ਆ ਜਾਓ ਉੱਥੇ, ਕੋਈ ਨਹੀਂ ਗੱਡੀ ਬਣਾ ਦਿੰਦੇ ਆ। ਇਹ ਬਾਅਦ 'ਚ ਮੁੜ ਕੇ ਉੱਥੇ ਗਏ ਆ, ਇਹ ਉੱਥੇ ਜਾ ਕੇ ਇਹਨੇ ਵੈਪਨ ਕੱਢ ਲਿਆ ਵਾ ਜਾਂ ਤੇ ਉਹਨਾਂ ਬਾਅਦ 'ਚ ਮੁੜ ਕੇ ਜਿਹੜਾ ਵਿਸ਼ਾਲ ਮੁੰਡਾ, ਉਹਦੇ ਨਾਲ ਮੁੰਡਾ ਯਾਰ ਦੋਸਤ ਸੀ ਮੇਰਾ ਸੋਈ ਬੈਠਾ ਸੀ ਵਡਾਲੀ ਤੋਂ ਮੁੰਡਾ, ਉਹਨੇ ਮੈਨੂੰ ਫੋਨ ਕੀਤਾ। ਅਸੀਂ ਉੱਥੇ ਆ ਗਏ, ਅਸੀਂ ਦੋ ਜਣੇ ਆਏ ਆ, ਅਸੀਂ ਗੱਲ ਕੀਤੀ ਆ ਤੇ ਇਹਨੇ ਗਾੜੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਵਾ। ਅਸੀਂ ਬਾਅਦ 'ਚ ਮੁੜ ਕੇ ਮੈਂ ਉੱਥੇ ਮੌਕੇ 'ਤੇ ਉੱਥੇ ਸੀਏ ਸਟਾਫ 2 ਦੇ ਹੈਗੇ ਸੀ SI Balwinder Singh, ਨਾਲ ਪ੍ਰਭਜੋਤ ਸੀ ਸੀਏ ਸਟਾਫ ਦਾ ਮੁੰਡਾ ਸੀ। ਮੈਂ ਉਹਨਾਂ ਨੂੰ ਕਾਲ ਕੀਤੀ, ਉਹ ਮੌਕੇ 'ਤੇ ਉੱਥੇ ਆਏ ਨੇ, ਉਹ ਆਣ ਕੇ ਉੱਥੇ ਪੁੱਜੇ ਆ। ਬਾਅਦ 'ਚ ਉਹਨਾਂ ਨੇ ਇਹਨਾਂ ਦਾ ਇਹਦਾ ਵਿਸ਼ਾਲ ਦਾ ਪਿਸਟਲ ਵੀ ਲੈ ਲਿਆ, ਉੱਥੇ ਥਾਣੇ ਖੜਿਆ। ਚਲੋ ਇਹਨਾਂ ਦਾ ਰਾਜੀਨਾਮਾ ਹੋ ਗਿਆ, ਕੰਪਰੋਮਾਈਜ਼ ਹੋ ਗਿਆ। ਮੈਨੂੰ ਇਸ ਚੀਜ਼ ਨਾਲ ਕੋਈ ਪਤਾ ਨਹੀਂ ਹੈ ਜਾਂ ਕੁਛ ਨਹੀਂ, ਨਾ ਮੈਂ ਵਿਸ਼ਾਲ ਦੀ ਸ਼ਕਲ ਜਾਣਦਾ ਨਾ ਕੁਛ। ਅੱਜ ਤਕਰੀਬਨ ਕੋਈ ਸਾਲ ਦਾ ਸਮਾਂ ਹੋ ਚੱਲਿਆ। ਸਾਲ ਦੇ ਸਮੇਂ ਤੋਂ ਬਾਅਦ ਅੱਜ ਮੈਨੂੰ ਫੇਰ ਇੱਕ ਕਾਲ ਆਉਂਦੀ ਆ, ਜਦੋਂ ਦੱਸਿਆ ਜਾਂਦਾ ਵੀ ਲੰਡਾ ਹਰੀਕੇ ਆ ਤੇ ਤੈਨੂੰ ਅਸੀਂ ਮਾਰ ਦੇਣਾ, ਤੂੰ ਸਾਡੇ ਭਰਾ ਤੇ ਉਦੋਂ ਵੀ ਚੜੋ ਖੱਤੀ ਕਰ ਗਿਆ, ਵੱਧ ਘੱਟ ਬੋਲ ਕੇ ਗਿਆ ਜਾਂ ਕੁਛ ਆ। ਤੇ ਬਾਅਦ ਚ ਮੁੜ ਕੇ ਉਹਨਾਂ ਨੂੰ ਵਿਸ਼ਾਲ ਨੂੰ ਵਿੱਚ ਕਾਨਫਰੰਸ ਲਿਆ, ਵਿਸ਼ਾਲ ਨੇ ਵੀ ਗਾਲ ਮੰਦਾ ਕਾਫੀ ਕੀਤਾ। ਮੈਨੂੰ ਆਂਦੇ ਵੀ ਮਾਫੀ ਮੰਗ ਪੈਰਾਂ 'ਚ ਡਿੱਗ ਕੇ, ਨਹੀਂ ਤੇ ਤੇਰਾ ਟੱਬਰ ਮਾਰ ਦਾਂਗੇ, ਤੈਨੂੰ ਮਾਰ ਦਾਂਗੇ। ਮੈਂ ਕਿਹਾ ਮਾਫੀ ਨਹੀਂ ਮੰਗਣੀ, ਤੂੰ ਮਾਰਨਾ ਮਾਰ ਦੇ।
ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਗਈ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਕਿ ਮੈਂ ਛੇਹਰਟਾ SHO ਸਾਹਿਬ ਨੂੰ ਵੀ ਉਦੋਂ ਉਸੇ ਵੇਲੇ ਦੱਸਿਆ ਗਿਆ ਵਾ। ਤੇ ਉਸ ਤੋਂ ਬਾਅਦ ਬਾਅਦ ਚ ਮੁੜ ਕੇ ਰਾਤ ਨੂੰ ਜਾ ਕੇ ਮੈਂ ਕੰਪਲੇਂਟ ਕੀਤੀ ਆ ਤੇ ਉਹਨਾਂ ਦਰਖਾਸਤ ਵੀ ਲਿਖੀ ਆ। DSP Shivdarshan sir ਨੂੰ ਵੀ ਮੈਂ ਮਿਲਿਆ ਵਾਂ, ਉਹਨਾਂ ਨੇ ਮੈਨੂੰ ਭੇਜਿਆ ਕਿ ਤੁਸੀਂ ਛੇਹਰਟੇ ਥਾਣੇ ਚੱਲ ਜਾਓ ਤੇ ਉੱਥੇ ਜਾ ਕੇ ਕੰਪਲੇਂਟ ਕਰ ਦਿਓ। ਤੇ ਉੱਥੇ ਗਏ ਆ, ਬਾਅਦ ਚ ਉਹਨਾਂ ਕੰਪਲੇਂਟ ਕੀਤੀ। ਅਗਲੇ ਦਿਨ ਕੱਲ੍ਹ ਤਕਰੀਬਨ ਕੋਈ 12 1 ਵਜੇ ਦੇ ਸਮੇਂ ਦੇ ਵਿੱਚ ਇਹ ਮੁੰਡੇ ਨੂੰ ਅਰੈਸਟ ਵੀ ਕੀਤਾ ਗਿਆ ਵਾ। ਉੱਥੇ ਦੁਕਾਨ 'ਤੇ ਬੈਠਾ, ਉੱਥੇ ਜਾ ਕੇ ਇਹਨਾਂ ਅਰੈਸਟ ਵੀ ਕੀਤਾ ਵਾ। ਅਰੈਸਟ ਕਰਨ ਤੋਂ ਬਾਅਦ ਰਾਤ ਜਿਹੜਾ ਉਹ ਮੁੰਡਾ ਫਿਰ ਛੱਡ ਦਿੱਤਾ ਗਿਆ ਪੁਲਿਸ ਵੱਲੋਂ।
ਕੀ ਕਾਰਨ ਰਿਹਾ ਛੱਡਣ ਦਾ?
ਪਤਾ ਨਹੀਂ ਸਰ, ਇਹ ਤੇ ਹੁਣ ਪੁਲਿਸ ਵਾਲੇ ਜਾਣ ਸਕਦੇ। ਅਸੀਂ ਤੇ ਮੈਂ ਉੱਥੇ ਬਾਅਦ ਚ ਮੁੜ ਕੇ ਰਾਤ ਗਿਆ ਵਾਂ, ਮੈਂ ਪਤਾ ਕੀਤਾ ਵਾ ਜਾ ਕੇ ਉੱਥੇ। ਬਾਅਦ ਚ ਮੁੜ ਕੇ ਮੈਂ SHO sir ਨੂੰ ਵੀ ਕਾਲ ਕੀਤੀ ਵੀ ਸਰ ਤੁਸੀਂ ਇੱਦਾਂ ਵੀ ਬੰਦਾ ਛੱਡਤਾ, ਕਹਿੰਦੇ ਵੀ ਪਰਚਾ ਦਰਜ ਨਹੀਂ ਹੋਇਆ। ਮੈਂ ਕਿਹਾ ਬਾਅਦ ਚ ਮੁੜ ਕੇ ਮੇਰੇ ਨਾਲ ਕੋਈ ਉਹਨਾਂ ਦੀ ਗੱਲ ਨਹੀਂ ਹੋਈ, ਬਾਅਦ ਚ ਮੈਂ ਫੋਨ ਕੱਟ ਦਿੱਤਾ ਉਹਨਾਂ ਨੂੰ।
ਅੱਜ ਤੁਸੀਂ
ਤਾਂ ਲੱਗਦਾ ਕੋਈ ਪੋਲੀਟੀਕਲ ਪ੍ਰਭਾਵ ਦੇ ਅੰਡਰ ਜਿਹੜਾ
ਬਿਲਕੁਲ ਸਰ, ਬਿਲਕੁਲ ਬਿਲਕੁਲ, ਹਾਂਜੀ। ਜਿਹੜੇ ਵੀ ਉਹਦੇ ਮਗਰ ਸਾਰੇ ਬੰਦੇ ਆਏ, ਸਾਰੇ ਉਹ ਪੋਲੀਟੀਕਲ ਹੀ ਆਏ ਨੇ।
ਤੇ ਤੁਸੀਂ ਅੱਜ ਪੁਲਿਸ ਕਮਿਸ਼ਨਰ ਦਫ਼ਤਰ ਆਏ ਮਿਲਣ ਵਾਸਤੇ ਆਏ?
ਸਰ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਆਇਆ ਵਾਂ ਵੀ ਚਲੋ ਹੁਣ ਜੇ ਉੱਥੇ ਨਹੀਂ ਤੇ ਮੇਰੀ ਇੱਥੇ ਤੇ ਕੋਈ ਨਾ ਕੋਈ ਸੁਣਵਾਈ ਹੋਊਗੀ। ਮੈਂ ਸਿਰਫ ਜੇ ਮੰਨ ਲਓ ਦਰਖਾਸਤ ਵੱਲ ਤੁਰਿਆ ਵਾਂ, ਬਕਾਇਦਾ ਕਿ ਉਹਨਾਂ ਦੀਆਂ ਧਮਕੀਆਂ ਦੇਣ ਦੇ ਬਾਵਜੂਦ ਉਹਨਾਂ ਕਿਹਾ ਜੇ ਪੁਲਿਸ ਕੋਲ ਜਾਂਦੇ ਆ ਜਾਂ ਕੁਛ ਆ ਤੈਨੂੰ ਜਾਨੋਂ ਮਾਰ ਦਾਂਗੇ ਜਾਂ ਕੁਛ ਆ। ਉਹਨਾਂ ਬਕਾਇਦਾ ਰਿਕਾਰਡਿੰਗਾਂ ਸਾਰਾ ਕੁਛ ਮੇਰੇ ਕੋਲ ਪ੍ਰੂਫ ਪਿਆ ਵਾ। ਉਹਦੇ ਵਿੱਚ ਉਹਨਾਂ ਕਿਹਾ 400 ਰੁਪਈਏ ਦੀ ਗੋਲੀ ਆ, ਤੇਰਾ ਘੱਗਰ ਖੋਲ ਦੇਣਾ, ਤੇਰਾ ਪਤਾ ਨਹੀਂ ਲੱਗਣਾ। ਅਸੀਂ ਚਾਹੀਏ ਅਸੀਂ ਪੂਰੇ ਅੰਮ੍ਰਿਤਸਰ ਦਾ ਹਨਾ ਵੀ ਜੋ ਵੀ ਅਸੀਂ ਬੁਰਾ ਹਾਲ ਕਰ ਸਕਦੇ ਹਾਂ। ਉਹ ਰਿਕਾਰਡਿੰਗਾਂ ਦੇ ਵਿੱਚ ਬਕਾਇਦਾ ਪਿਆ ਸਾਰਾ ਕੁਛ ਮੇਰੇ ਕੋਲ।
ਕਿ ਛੇਹਰਟਾ ਪੁਲਿਸ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ?
ਨਹੀਂ ਸਰ ਕੀਤੀ।
ਮੰਗ ਕੀ ਕਰਦੇ ਹੋ?
ਸਰ ਮੈਂ ਇਹੀ ਮੰਗ ਕਰਦਾ ਕਿ ਜਿਹੜਾ ਵਿਸ਼ਾਲ ਮੁੰਡਾ ਜਿਹੜਾ ਮੌਜੂਦਾ ਵਾ, ਉਹ 'ਤੇ ਪਰਚਾ ਹੋਵੇ, ਉਹ 'ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ, ਉਹਦਾ ਪੁੱਛਿਆ ਜਾਵੇ, ਉਹਦੇ ਲੰਡੇ ਨਾਲ ਲਿੰਕ ਨੇ ਸਿੱਧੇ। ਸਰ ਉਹ ਰਿਕਾਰਡਿੰਗਾਂ ਦੇ ਵਿੱਚ ਉਹ ਆਪ ਬੋਲਣ ਦਿਆ ਵਾ, ਉਹ ਆਪ ਮੰਨਣ ਦਿਆ ਵਾ ਕਿ ਮੇਰੀ ਮੈਂ ਗੱਲ ਕਰਾਈ ਹੈ, ਮੈਂ ਕੀਤਾ ਫੋਨ।
ਠੀਕ ਹੈ।
ਠੀਕ ਹੈ ਸਰ।